ਉਧੀਆਂ ਸ਼ਹੀਦ ਜੋੜੀਆਂ ਦਾਦੀ ਵੇਖਦੀ ਬੁਰਜ ਤੇ ਚੜੀ ਕੇ ਘੋੜੀ ਗਾਵੇ ਪੋਤਿਆਂ ਦੀ ਘੋੜੀ ਗਾਵੇ ਪੋਤਿਆਂ ਦੀ ਬੈਠੀ ਕਾਲਜਾ ਹੱਥਾਂ ਦੇ ਵਿੱਚ ਫੜ ਕੇ ਹੁੰਦੀਆਂ ਸ਼ਹੀਦ ਜੋੜੀਆਂ ਪਰ ਗੱਟੇ ਮਰਦ ਗੰਬੜਾ ਵਰੇ ਹਮ ਕੇਲਾ ਵਾਹ ਵਾਹ ਗੋਬਿੰਦ ਸਿੰਘ ਗੋਬਿੰਦ ਸਿੰਘ ਆਪੇ ਗੁਰ ਚੇਲਾ ਪਰ ਗੱਟੇ ਮਰਦੇ ਗੰਬੜਾ ਵਰਿਆਂ ਕੇਲਾ ਠੰਡਾ ਬਰਜ ਤੁਸੀਂ ਵੇਖੋ ਜਾ ਕੇ ਕਿੱਥੇ ਨਾ ਉਹ ਬਿਖੇਲਾ ਚਾਰ ਸ਼ਵੇਰੇ ਖੁੱਲਾ ਹਾਂ ਦਾਦੀ ਮਾਂ ਦੇ ਨਾਲ ਪੋਤੇ ਬੈਠੇ ਵੀ ਕੀ ਹੋ ਜਾ ਜਿਗਰਾ ਹੋਗਾ ਕਲਾਕਾਰ ਇਦਾਂ ਦਿਨਾਂ ਦੇ ਵਿੱਚ ਪ੍ਰੋਗਰਾਮ ਵੀ ਕਰਦੇ ਨੇ ਉਹਨਾਂ ਕੋਲ ਇਹ ਆ ਵੀ ਬਾਬਾ ਨਾਨਕ ਜੀ ਨੇ ਇਹ ਕਿਹਾ ਵੀ ਕਿਰਤੀ ਵੱਡੀ ਆ ਤੁਸੀਂ ਉਸ ਤਰੀਕ ਗੱਲ ਨੂੰ ਕਿਵੇਂ ਸਮਝਦੇ ਕਲਾ ਕਹਿੰਦਾ ਵਿਰੋਧ ਵੀ ਹੁੰਦਾ ਉਹਨਾਂ ਸਮਿਆਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਲਾਕਾਰਾਂ ਦਾ ਵਿਰੋਧ ਕਰਨਾ ਲੋਕਾਂ ਵੱਲੋਂ ਜਾਇਜ਼ ਆ ਜਾਂ ਫਿਰ ਨਜਾਇਜ਼ ਉਹ ਛੋਟੇ ਬੱਚਿਆਂ ਦੇ ਵਿੱਚ ਇੰਨਾ ਕੁ ਸਿੱਧਕ ਸੀ ਤਾਂ ਅੱਜ ਅਸੀਂ ਕਿਉਂ ਡੋਲ ਜਾਂਦੇ ਆ ਵੀ ਅੱਜ ਜੇ ਸਾਡੀ ਮੱਝ ਨਹੀਂ ਮਿਲਦੀ ਤਾਂ ਬਾਬਾ ਹੀ ਕਰੂਗਾ ਜੀ ਲੋਕ ਚਲੋ ਆਪਣੀ ਤਾਂ ਬੇਨਤੀ ਆ ਪਾਕੇ ਬਾਲੇ ਫਿਲਾਸਫਰ ਨਹੀਂ ਗਏ ਹਨਾ ਬਾਹਰ ਇਤਿਹਾਸ ਨਹੀਂ ਪੜਿਆ ਪਤਾ ਕਹਿੰਦੇ ਮੇਲੇ ਵਗੁੰਨੇ ਜਾਂਦੇ ਸੰਗਤ ਉੱਥੇ ਸੰਗਤ ਬਤੌਰ ਸੰਗਤ ਜਾਵੇ ਬੰਦਾ ਜਿਹੜਾ ਸਿੱਖੀ ਵਾਲਾ ਲਾਇਆ ਏ ਨਿਸ਼ਾਨ ਤੂੰ ਸਦਾ ਲਈ ਰਹੂਗਾ ਚੁੱਲਦਾ ਬਾਜਾਂ ਵਾਲਿਆ ਕਹਾਣੀ ਤੇਰੀ ਸੁਣ ਕੇ ਅੱਖੀਆਂ ਚੋਂ ਨੀਰ ਡੁੱਲਦਾ ਢਲੀਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ ਪੋ ਦਾ ਮਹੀਨਾ ਸਾਡੇ ਲਈ ਬੜਾ ਵਿਰਾਗਮਈ ਮਹੀਨਾ ਹੈ ਕਿਉਂਕਿ ਇਹ ਉਹ ਦਿਨ ਨੇ ਜਦੋਂ ਛੋਟੇ ਸਾਹਿਬ ਜਾਦੇ ਨੀਹਾਂ ਦੇ ਵਿੱਚ ਜਣੇ ਜਾਂਦੇ ਨੇ ਗੁਰੂ ਸਾਹਿਬ ਦਾ ਪਰਿਵਾਰ ਆ ਜਿਹੜਾ ਵਿਛੋੜਾ ਹੁੰਦਾ ਸਾਡੇ ਲਈ ਇਹ ਬੜੇ ਔਖੇ ਦਿਨ ਹੁੰਦੇ ਨੇ ਪਰ ਦੂਸਰੀ ਪਾਸੇ ਇਹ ਵੀ ਗੱਲ ਹੈ ਕਿ ਇਹ ਸਾਡੀ ਕੌਮ ਨੂੰ ਚੜ੍ਹਦੀ ਕਲਾ ਦਾ ਸੰਦੇਸ਼ ਵੀ ਦਿੰਦੇ ਨੇ ਨਾ ਝੁਕਣ ਦਾ ਸੰਦੇਸ਼ ਵੀ ਦਿੰਦੇ ਨੇ ਜ਼ਬਰ ਜ਼ੁਲਮ ਅੱਗੇ ਹਿੱਕ ਢਾ ਕੇ ਕਿਵੇਂ ਖੜੀਦਾ ਇਹ ਛੋਟੇ ਸਾਹਿਬਜ਼ਾਦਿਆਂ ਤੋਂ ਭਲੀ ਪਾਉਂਦੀ ਸਾਨੂੰ ਸਿੱਖ ਲੈਣਾ ਚਾਹੀਦਾ ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕਰਦੇ ਹੋਏ ਉਹਨਾਂ ਬਾਰੇ ਕੁਝ ਗੱਲਾਂ ਕਰਾਂਗੇ ਕੁਝ ਗੀਤ ਸੁਣਾਾਂਗੇ ਉਨ੍ਹਾਂ ਦੀ ਜਿਹੜੀ ਸ਼ਹਾਦਤ ਆ ਉਸ ਨੂੰ ਤਾਜ਼ਾ ਕਰਾਂਗੇ ਪਾਲੀ ਦੇਤਵਾਲੀਆ ਹੁਣੀ ਸਾਡੇ ਸਟੂਡੀਓ ਆਏ ਨੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਹ ਕੁਝ ਗੀਤ ਧਾਰਮਿਕ ਪੇਸ਼ ਕਰਨਗੇ ਜੋ ਕਿ ਅੱਜ ਕਿਤੇ ਨਾ ਕਿਤੇ ਜਿਹੜੀ ਅੱਜ ਦੀ ਜਵਾਨੀ ਆ ਉਸ ਨੂੰ ਵੀ ਪ੍ਰੇਰਿਤ ਕਰਨਗੇ ਤਾਂ ਜੋ ਸਾਨੂੰ ਆਪਣੀ ਕੌਮ ਦੇ ਨਾਲ ਸਿੱਖੀਸਮ ਦੇ ਨਾਲ ਜੁੜ ਕੇ ਉਸ ਇਰਾਦਿਆਂ ਤੇ ਦ੍ਰਿੜ ਹੋਣ ਦੀ ਲੋੜ ਹੈ ਕਿਉਂਕਿ ਜਿਹੜਾ ਕੌਮ ਆ ਜਿਹੜੀ ਧਰਮ ਆ ਉਸ ਦੇ ਵਿੱਚ ਜਵਾਨੀ ਦਾ ਇੱਕ ਵੱਡਾ ਰੋਲ ਹੁੰਦਾ ਹੈ ਸਵਾਗਤ ਕਰਦੇ ਆ ਪਾਲੀ ਦੇ ਤਾਲੀਆ ਜੀ ਦਾ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰੇ ਸੰਗਤ ਨੂੰ ਪਿਆ ਪਿਆ ਸਤਿ ਸ਼੍ਰੀ ਅਕਾਲ ਦੀਪ ਜੀ ਗੱਲ ਇਹ ਆ ਵੀ ਭਾਵੇਂ ਆਪਣਾ ਇਹ profession ਨਹੀਂ ਪਰ ਜਿਵੇਂ ਤੁਸੀਂ ਪਹਿਲਾਂ ਸਭਾ ਗੱਲਬਾਤ ਕਰਦੇ ਸੀ ਪਰਿਵਾਰ ਚ ਹਰ ਇੱਕ ਬੰਦੇ ਨੂੰ ਬਿਲਕੁਲ ਕੁਝ ਨਾ ਕੁਝ ਸਿੱਖਣਾ ਚਾਹੀਦਾ ਸਾਡੇ ਪੇਰੈਂਟ ਸਾਡੇ ਮਾਪੇ ਹਨ ਸਹਬਜ਼ਾਦੇ amare ਦੱਸਦੇ ਆ ਛੋਟੇ ਸਹਬਜ਼ਾਦੇ amare ਵੱਡੇ ਸਹਬਜ਼ਾਦੇ amare ਬਹੁਤ ਚੰਗਾ ਲੱਗਦਾ ਵੀ ਜੇ ਕਿਸੇ ਨੂੰ ਪਰਿਵਾਰ ਚੋਂ ਸਿੱਖਿਆ ਮਿਲ ਜਵੇ ਬਿਲਕੁਲ ਮੇਰਾ ਇੱਕ ਛੋਟਾ ਜਿਹਾ ਗੀਤ ਸੀ ਵੀ ਕੰਦੇ ਕਾਲੀਏ ਤੂੰ ਕਹਿਰ ਕਮਾਇਆ ਛੋਟੇ ਦੋ ਮਾਸੂਮ ਲਾਲਾ ਤੇ ਇਹ ਤੋਂ ਬਸ਼ੁਰੂ ਕਰਾਂਗੇ ਹਨਾ ਵੱਡੇ ਸਹਬਜ਼ਾਦਿਆਂ ਦੀ ਸ਼ੀਦੀ ਤੁਹਾਨੂੰ ਪਤਾ ਬਿਲਕੁਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਹੂੰ ਹਿੰਦੀ ਦੀ ਚਾਦਰ ਹਨਾ ਇਹ ਭਾਈ ਜੈਤਾ ਸਿਸਲੇ ਕਿੱਥੇ ਕਿੱਥੇ ਬਾਜਾਂ ਵਾਲਿਆ ਕਹਾਣੀ ਤੇਰੀ ਸੁਣ ਕੇ ਅੱਖੀਆਂ ਚ ਨਹੀਂ ਡੋਲਦਾ ਅਗਰ ਮੈਂ ਛੋਟੇ ਛੋਟੇ ਗੀਤ ਕਹੂੰਗਾ ਆਪਣਾ ਭਾਵੇਂ ਇਤਿਹਾਸ ਚ ਬਜਾਦੇ ਨਹੀਂ ਜਾਣਦੇ ਪਰ ਆਪਾਂ ਹਾਜ਼ਰੀ ਲਪੋਣੀਆਂ ਚ ਨਹੀਂ ਨਹੀਂ ਬਿਲਕੁਲ ਕਿਉਂਕਿ ਸਾਡਾ ਜਿਹੜਾ ਮੇਨ ਮਕਸਦ ਆ ਉਹਨਾਂ ਗੀਤਾਂ ਦੇ ਨਾਲ ਉਹਨਾਂ ਗੱਲਾਂ ਦੇ ਨਾਲ ਕਿਉਂਕਿ ਜਦੋਂ ਤੁਹਾਡੇ ਇੱਕ ਕਲਾਕਾਰ ਦੇ ਬੋਲਾਂ ਨੂੰ ਕੋਈ ਸੁਣਦਾ ਤਾਂ ਉਹ ਅੰਦਰੋਂ ਝੋੜਿਆ ਜਾਂਦਾ ਬਿਲਕੁਲ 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 ਕਿਉਂਕਿ ਸਾਰੀ ਦਿਹਾੜੀ ਭਾਬੀ ਚੁੰਮੇ ਵਾਲੀ ਦੀਆਂ ਰੀਲਾਂ ਨਹੀਂ ਵੇਖ ਸਕਦੇ ਸਾਰੀ ਦਿਹਾੜੀ ਅਸੀਂ ਜੋ ਮੋਬਾਈਲ ਤੇ ਚੱਲ ਰਿਹਾ ਕੋਈ ਇੱਧਰ ਉੱਧਰ ਦੀਆਂ ਗੱਲਾਂ ਉਹਦੇ ਬਜਾਏ ਸਾਨੂੰ ਕੁਝ ਸਮਾਂ ਆਪਣੀ ਧਰਮ ਨੂੰ ਵੀ ਦੇਣਾ ਚਾਹੀਦਾ ਬਿਲਕੁਲ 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 ਉਹਨਾਂ ਬੱਚਿਆਂ ਉਹਨਾਂ ਦੀ ਸ਼ਹਾਦਤ ਦਾ ਵੀ ਜ਼ਿਕਰ ਕਰਨਾ ਚਾਹੀਦਾ ਤੇ ਮੈਂ ਚਾਹੁੰਨਾ ਉਹ ਜਿਹੜਾ ਮੇਰਾ ਗੀਤ ਤੁਸੀਂ ਪਹਿਲਾਂ ਜ਼ਿਕਰ ਕਰਿਆ ਪਾ ਅੱਛਾ ਕਰਮਜੀਤ ਧੂਰੀ ਸਾਹਿਬ ਦਾ ਉਹ ਦੀ ਗੱਲ ਕਰਦਾ ਕੋਈ ਗੀਤ ਹੀ ਆ ਉਹਨਾਂ ਦਾ ਚੱਲ ਹੁੰਦੀਆਂ ਸ਼ਹੀਦ ਜੋੜੀਆਂ ਹੁੰਦੀਆਂ ਸ਼ਹੀਦ ਜੋੜੀਆਂ ਦਾਦੀ ਵੇਖਦੀ ਬੁਰਜ ਤੇ ਚੜ ਕੇ ਘੋੜੀ ਗਾਵੇ ਪੁੱਤਿਆਂ ਦੀ ਘੋੜੀ ਗਾਵੇ ਪੁੱਤਿਆਂ ਦੀ ਬੈਠੀ ਕਾਲਜਾ ਹੱਥਾਂ ਦੇ ਵਿੱਚ ਫੜ ਕੇ ਹੁੰਦੀਆਂ ਸ਼ਹੀਦ ਜੋੜੀਆਂ ਇਹ ਭਾਜੀ ਕਰਮੀ ਜੀ ਤੁਰੀ ਸਾਹਿਬ ਦਾ ਕੀ ਸੀਗਾ ਇਹ ਦੇਵ ਤਰੀਕੇ ਵਾਲੇ ਸਾਡੇ ਉਸਤਾਦ ਲੋਕ ਉਹਨਾਂ ਦਾ ਲਿਖਿਆ ਦੇਖੋ ਕਮਾਲ ਦੀ ਗੱਲ ਇਹ ਹੈ ਵੀ ਜਦੋਂ ਤੁਸੀਂ ਇਹ ਗੱਲ ਕਰ ਰਹੇ ਹੋ ਦਾਦੀ ਜੀ ਦਾ ਤਾਂ ਹਰ ਇੱਕ ਜਿਹੜਾ ਵੀ ਵਿਊਰ ਦੇਖੂਗਾ ਤਾਂ ਉਹਦੇ ਮਨ ਦੇ ਵਿੱਚ ਆਉਂਦਾ ਵੀ ਅੱਜ ਦਾਦੀ ਆਪਣੇ ਪੋਤਿਆਂ ਨੂੰ ਕਿਵੇਂ ਲਾਡਾਂ ਦੇ ਨਾਲ ਪਾਲਦੀ ਹੈ ਕਿਵੇਂ ਚਾਵਾਂ ਦੇ ਨਾਲ ਪਾਲਦੀ ਹੈ ਪਰ ਉਹਨਾਂ ਨੂੰ ਤਿਆਰ ਕਰਨਾ ਮੇਹਣੇ ਮਾਰਦੇ ਆ ਮੈਂ ਤੁਹਾਡਾ ਗੀਤ ਤੁਹਾਨੂੰ ਸੁਣਾ ਦਵਾਂ ਮਮਣ ਜੀ ਇਹ ਕੰਦੇ ਕਾਲੀਏ ਤੂੰ ਕਹਿਰ ਕਮਾਇਆ ਛੋਟੇ ਦੋ ਮਸੂਮ ਲਹਾਲਾ ਤੇ ਤੈਨੂੰ ਪੈੜੀਏ ਤਰਸਨਾ ਆਇਆ ਛੋਟੇ ਦੋ ਮਸੂਮ ਲਹਾਲਾ ਤੇ ਗੱਲੇ ਵਿੱਚ ਗੀਲਾਂ ਗੱਲਾਂ ਦੇ ਵਿੱਚੋਂ ਗੀਤਾਂ ਗੀਤ ਨਿਕਦੇ ਆ ਤੇ ਗੀਤਾਂ ਦੇ ਵਿੱਚੋਂ ਗੱਲ ਨਿਕਲਦੀ ਆਪਣੀ ਚਲਦੀ ਰੋਗੀ ਗੱਲ ਹੈ ਨਾ ਹਾਂ ਛੋਟੇ ਛੋਟੇ ਗੀਤ ਕੁਛ ਸਹਿਬ ਜੰਦਾ ਦੀ ਯਾਦ ਨੂੰ ਗੱਲਾਂ ਬਤ ਹਨ ਪਰ ਮੈਨੂੰ ਇੱਥੇ ਇਹ ਵੀ ਲੱਗਦਾ ਚਲੋ ਦਾਦੀ ਜੀ ਦਾ ਜ਼ਿਕਰ ਤਾਂ ਆਪਾਂ ਕਰਦੇ ਹੀ ਆ ਪਰ ਉਸ ਮਾਂ ਨੂੰ ਵੀ ਸਜਦਾ ਕਰਨਾ ਬਣਦਾ ਜਿਨੇ ਇਸ ਤਰ੍ਹਾਂ ਦੇ ਲਾਲ ਪੈਦਾ ਕੀਤੇ ਕਿਉਂਕਿ ਮੈਨੂੰ ਲੱਗਦਾ ਜਿਵੇਂ ਅੱਜ ਕੱਲ ਦੀ ਜੇ ਅਸੀਂ ਬੋਲ ਚਾਲ ਦੀ ਭਾਸ਼ਾ ਦੇ ਵਿੱਚ ਗੱਲ ਕਰਦੇ ਹਾਂ ਤਾਂ ਉਹ ਕਹਿੰਦਾ 120 ਰੱਖਣ ਵਾਲੀ ਤੇ ਹਰੀ ਸਿੰਘ ਨਲੂਆ ਕਿੱਥੋਂ ਜੰਮ ਹੋ ਗਈ ਕਿਉਂਕਿ ਜੇ ਗੱਲ ਕਰੀਏ ਤਾਂ ਉਹਦੇ ਲਈ ਵੀ ਦਿਲ ਬਹੁਤ ਵੱਡਾ ਚਾਹੀਦਾ ਉਸ ਤਰ੍ਹਾਂ ਜਿਹੜਾ ਖੂਨ ਥੋੜਾ ਨਹੀਂ ਬਹੁਤ ਵੱਡਾ ਚਾਹੀਦਾ ਸਿੱਖਿਆਸਤ ਬਾਈ ਜੀ ਇਹ ਸਾਡੇ ਪਰਿਵਾਰ ਚੋਂ ਆਪਾਂ ਨੂੰ ਪਤਾ ਲੱਗਦਾ ਹੈ ਵੀ ਸਹਿਬਜ਼ਾਦੇ ਦੀ ਛੋਟੇ ਸਹਿਬਜ਼ਾਦੇ ਦੀ ਸ਼ਹੀਦੀ ਤੁਸੀਂ ਵੇਖੋ ਕਿੱਥੇ ਗੰਗੂ ਪਾਪੀ ਨੇ ਕਿੰਨਾ ਪਾਪ ਕਿਹਾ ਕਿੱਥੇ ਕਿੱਥੇ ਗਏ ਹਨਾ ਕਿੱਥੋਂ ਉਹਨਾਂ ਤੇ ਕਿੰਨਾ ਵਿਸ਼ਵਾਸ ਤੁਸੀਂ ਵੇਖੋ ਵੀ ਅੱਜ ਵਿਸ਼ਵਾਸ ਦੇ ਕਾਪਾ ਕਰਦੇ ਆ ਉਥੋਂ ਸਿੱਖਿਆ ਲੈ ਲੈਣੀ ਚਾਹੀਦੀ ਹੈ ਨਾ ਤੇ ਦਾਦੀ ਮਾਂ ਪੋਤੇ ਨੂੰ ਕਿੰਨਾ ਹੌਸਲਾ ਦਿੰਦੇ ਹੈ ਹਨਾ ਇੱਕ ਮੇਰੇ ਗੀਤ ਸੀਗਾ ਹੈ ਵੇ ਸੋਚਿਆ ਨਾ ਜੇਰਾ ਵੀ ਤੂੰ ਜਿੰਦਾ ਨੇ ਨਿਮਾਣੀਆ ਜਾਗਦੀ ਤੂੰ ਸੌਂਗੀ ਕੰਦੇ ਰੂਹੋਂ ਨਾ ਪਛਾਣੀਆ ਮੱਥੇਕ ਆਪਣੇ ਕਲੰਕਾ ਆਪਣਾ ਆਪ ਲਾਇਆ ਇਹ ਛੋਟੇ ਯੋਧੇ ਮਾਸੂਮ ਲਾਲਾ ਤੇ ਕੰਦੇ ਕਾਲੀਏ ਤੂੰ ਕਾਲੀਏ ਤੂੰ ਕਹਿ ਕੇ ਮੈਂ ਹੈਨਾ ਗੱਲ ਇਹ ਵੀ ਜੇ ਬੰਦੇ ਦੇਖੇ ਵੀ ਇਤਿਹਾਸ ਵਿੱਚ ਇਹੋ ਜੀ ਸ਼ਹੀਦੀ ਕਿਤੇ ਲੱਭਦੀ ਨਹੀਂ ਹੁਣ ਤਾਂ ਵੱਡੇ ਵੱਡੇ ਵਰਲਡ ਲੈਵਲ ਤੱਕ ਲੋਕਾਂ ਨੇ ਖੋਜ ਕੀਤੀ ਆ ਵੀ ਛੋਟੇ ਸਹਿਬਜ਼ਾਦੇ ਦੀ ਸ਼ਹੀਦੀ ਵੱਡੇ ਸਹਿਬਜ਼ਾਦੇ ਦੀ ਸ਼ਹੀਦੀ ਅਜੀਤ ਜੂਝਾਰ ਮਰ ਵੱਡੇ ਜੂਰਾ ਵਰਤੇ ਫਤਿਹ ਸਿੰਘ ਛੋਟੇ ਵੀ ਇਹ じゃ ਕਿਤੇ ਇਤਿਹਾਸ ਹੀ ਨਹੀਂ ਮਦਦਾ ਸਿੱਖ ਕੌਮ ਵਰਗਾ ਹਮ ਪਰ ਮੈਨੂੰ ਲੱਗਦਾ ਵੀ ਉਹ ਜਿਹੜੀਆਂ ਚੀਜ਼ਾਂ ਨੇ ਕਿਉਂਕਿ ਜਿਹੜੀ ਦ੍ਰਿੜਤਾ ਦਲੇਰੀ ਜਿਹੜੀ ਬਾਪ ਕੋਲੋਂ ਮਿਲੀ ਆ ਜਿਹੜੀ ਗੁਰੂ ਸਾਹਿਬ ਦਿੱਤੀ ਆ ਕਿਉਂਕਿ ਚਾਰ ਪੁੱਤ ਹੋਣ ਮੈਨੂੰ ਲੱਗਦੀ ਕੋਈ ਬੰਦਾ ਤਾਂ ਆਪਣੀ ਚੀਚੀ ਦੇ ਦੇ ਵਿੱਚ ਮੜਾ ਖੂਨ ਨਿਕਲਿਆ ਤੇ ਚਾਰ ਦਿਨ ਪੱਟੀ ਨਹੀਂ ਕਰਾਉਣਾ ਦੀਪ ਜੀ ਗੱਲ ਇਹ ਆ ਵੀ ਤੁਸੀਂ ਵੇਖੋ ਬਹੁਤ ਵੱਡੀ ਗੱਲ ਆ ਜਿਹੜਾ ਅਜੀਤ ਵੱਡੇ ਸਹਬਜਾ ਦੇ ਅਜੀਤ ਸਿੰਘ ਹੁਣੀ ਗਏ ਓਦੋਂ ਬਾਅਦ ਤੁਸੀਂ ਵੇਖੋ ਵੀ ਜੁਝਾਰ ਸਿੰਘ ਹੁਣੀ ਗਏ ਹਨਾ ਤੇ ਕਿਸੇ ਸਿੰਘ ਨੇ ਇਹ ਕਿਹਾ ਵੀ ਉਹਨਾਂ ਤੇ ਮੈਂ ਕਪੜਾ ਪਾਵਾਂ ਹੂੰ ਐਸਾ ਇਤਿਹਾਸ ਦੇਖ ਕੇ ਦੇ ਨਹੀਂ ਹੂੰ ਸੰਸਕਾਰ ਨਹੀਂ ਕਿਸੇ ਨੇ ਕੀਤਾ ਹੂੰ ਬਹੁਤ ਵੱਡੀਆਂ ਗੱਲਾਂ ਬਹੁਤ ਵੱਡੀਆਂ ਸਾਡੇ ਸਾਡੇ ਲਈ ਕਿ ਬਹੁਤ ਮਾਣ ਵਾਲੀ ਗੱਲ ਆ ਬਹੁਤ ਵਿਸ਼ਵਾਸ ਵਾਲੀ ਗੱਲ ਆ ਵੀ ਸਾਡੇ ਸਿੱਖ ਮਤਸ ਨੂੰ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਿਲਦੀਆਂ ਨੇ ਜਿਹੜੀਆਂ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਪਰਿਵਾਰ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ 'ਚ ਗੱਲ ਕਰਕੇ ਆਪਾਂ ਇੱਕ ਦੂਜੇ ਨੂੰ ਚੰਗਾ ਰਾਹ ਦਿਖਾ ਸਕਦੇ ਹਣਾ ਪਰ ਮੈਨੂੰ ਐ ਲੱਗਦਾ ਜਿਸ ਤਰ੍ਹਾਂ ਪੁਰਾਣੇ ਬਜ਼ੁਰਗ ਸੀ ਉਸ ਤਰ੍ਹਾਂ ਦੀਆਂ ਸਾਡੇ ਕੋਲੇ ਕਿਤੇ ਨਾ ਕਿਸੇ ਦਾਦੀਆਂ ਦੀ ਵੀ ਘਾਟ ਹੈ ਬਿਲਕੁਲ ਬਿਲਕੁਲ ਹੁਣ ਤੇ ਦਾਦੀ ਨੂੰ ਵੱਡੀ ਮਾਂ ਕਹਿਣ ਲੱਗੇ ਦਾਦੀ ਭੁੱਲਦੀ ਜਾਂਦੀ ਹੈ ਵੱਡੀ ਜੇ ਤਾਈ ਲੱਗਦੀ ਹੁੰਦੀ ਉਹਨੂੰ ਵੱਡੀ ਅੰਮਾ ਕਹਿਣ ਲੱਗੇ ਹੈਨਾ ਜੇ ਮੰਮਾ ਕਹਿਣ ਲੱਗੇ ਤੇ ਗੱਲ ਇਹ ਆ ਵੀ ਇਹ ਸਾਡੇ ਕਈ ਟਿਪੀਕਲ ਸਾਡੇ ਸ਼ਬਦ ਨੇ ਖਤਮ ਹੁੰਦੇ ਜਾਂਦੇ ਆ ਕਹਿੰਦੇ ਵੀ ਆਪਣੀ ਜ਼ੁਬਾਨ ਉੱਤੇ ਮਾਣ ਹੋਣਾ ਚਾਹੀਦਾ ਜਦੋਂ ਬੰਦਾ ਬੋਲੇ ਤਾਂ ਪਛਾਣ ਹੋਣਾ ਚਾਹੀਦਾ ਤੁਸੀਂ ਵੇਖੋ ਹੈ ਨਾ ਸਭ ਤੋਂ ਵੱਡੀ ਗੱਲ ਇਹ ਆ ਕਿ ਮੇਰੇ ਯਾਦ ਆ ਵੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਦਾਦੀਆਂ ਦੋਨੋਂ ਨੇ ਪਾਠ ਕਰਨਾ ਨਾ ਤਾਂ ਪੋਤਿਆਂ ਨੂੰ ਕੋਲੇ ਬਿਠਾ ਲੈਣਾ ਮੈਂ ਕਹਿੰਦਾ ਤੂੰ ਹੋਰ ਥੋੜੀ ਵੱਡੀ ਗੱਲ ਆ ਸਤਨਾਮ ਵਾਹਿਗੁਰੂ ਕਹਿ ਕੇ ਰੋਟੀ ਪੰਡਾ ਲੰਗਰ ਛਕਦਾ ਸੀ ਭਾਜੀ ਹੁਣ ਤੁਸੀਂ ਵੇਖ ਲਓ ਜਦੋਂ ਕਿਤੇ ਸਰਹੰਦ ਆਪਾਂ ਜਾਣਦੇ ਆ ਤੇ ਹੁਣ ਤਾਂ ਚਲੋ ਕਈ ਕਿਸਮ ਦੇ ਲੰਗਰ ਵੀ ਮਿਲ ਜਾਂਦੇ ਹੁਣ ਤਾਂ ਮੈਂ ਕਹੇ ਇਹ ਕਹਤਾ ਵੀ ਦਾਲ ਰੋਟੀ ਦਾ ਲੰਗਰ ਹੋਵੇ ਨਾ ਤੇ ਬਾਕੀ ਪਿੰਡਾਂ ਚ ਉੱਠ ਕੇ ਕਈ ਸੱਜਣ ਤਾਂ ਅਬ ਤਾਂ ਖਾਣ ਪੀਣ ਨਹੀਂ ਜਾਂਦੇ ਸੀ ਪਰ ਹੁਣ ਬਹੁਤ ਵਧੀਆ ਹੋ ਗਿਆ ਕਈ ਕਾਇਦੇ ਕਾਨੂੰਨ ਬਣ ਗਏ ਵੀ ਹੁਣ ਨਾ ਦਾਲ ਰੋਟੀ ਦਾ ਲੰਗਰ ਵੀ ਚੱਲੂਗਾ ਉੱਥੇ ਹੈ ਨਾ ਤੇ ਮਹਾਰਾਜ ਉੱਥੇ ਜਿੰਨੇ ਕਥਾ ਵਚ ਗਏ ਹੁੰਦੇ ਆ ਉਹਨਾਂ ਤੋਂ بڑا ਕੁਝ ਸੁਣਨ ਨੂੰ ਮਿਲਦਾ ਭਾਜੀ بڑا ਕੁਝ ਸਿੱਖਣ ਨੂੰ ਮਿਲਦਾ ਇਹੋ ਜਿਹਾ ਇਤਿਹਾਸਕ ਸਹਬਜ਼ਾਦੇ ਨਹੀਂ ਮਿਲਿਆ ਜਿਹੜੇ ਨਾ ਤੇ ਸਹਿਤ ਸੁਭਾਵਾ ਨੇ ਇਹ ਬਹੁਤ ਹੋਣੀਆਂ ਚਾਹੀਦੀਆਂ ਇਹਨਾਂ ਤੋਂ ਸਾਡੇ ਜੀਵਨ 'ਚ ਸਾਨੂੰ ਸਾਡੇ ਬੱਚਿਆਂ ਨੂੰ ਸਾਨੂੰ ਸਾਡੇ ਭੈਣ ਸਿੱਖਣ ਦੀ ਤਾਂ ਕੋਈ ਉਮਰ ਨਹੀਂ ਹੁੰਦੀ ਵੱਡੇ ਛੋਟੇ ਹਰੇਕ ਬੰਦਾ ਉੱਥੇ ਕੁਛ ਨਾ ਕੁਛ ਜਦੋਂ ਸੀਸਨ ਮੌਂਦਾ ਜਾ ਕੇ ਸਿੱਖੇ ਹੁੰਦਾ ਨਹੀਂ ਪਰ ਮੈਨੂੰ ਲੱਗਦਾ ਵੀ ਉਹ ਉਹ ਜਗ੍ਹਾ ਹੀ ਐਸੀ ਆ ਫਤਿਹਗੜ ਸਾਹਿਬ ਦੀ ਜਿਹੜੀ ਧਰਤੀ ਆ ਉਹ ਜਦੋਂ ਤੁਸੀਂ ਉੱਥੇ ਪੈਰ ਪਾਉਣੇ ਹੋਂ ਤਾਂ ਤੁਹਾਡੇ ਮਨ ਦੇ ਵਿੱਚ ਇੱਕ ਮਤਲਬ ਨਿਮਰਤਾ ਆ ਜਾਂਦੀ ਹੈ ਨਿਮਰਤਾ ਆ ਜਾਂਦੀ ਹੈ ਕੰਪਨੀ ਵੀ ਛੱਡਦੀ ਆ ਬਿਲਕੁਲ ਲੈ ਤੁਸੀਂ ਵੇਖੋ ਭਾਜੀ ਠੰਡਾ ਬੁਰਜ ਤੁਸੀਂ ਵੇਖੋ ਜਾ ਕੇ ਕਿੱਥੇ ਹੈ ਨਾ ਉਹ ਮੈਂ ਕਹਿੰਦਾ ਚਾਰ ਸਵੇਰੇ ਖੁੱਲਾ ਹੂੰ ਦਾਦੀ ਮਾਂ ਦੇ ਨਾਲ ਪੋਤੇ ਬੈਠੇ ਵੀ ਕੀ ਹੋ ਜਾ ਜਿਗਰਾ ਹੋਊਗਾ ਇੱਥੇ ਬੱਚੇ ਦੇ ਮਾਰੀ ਜੀ 6 ਵਜੇ ਮਾਂ ਭੱਜੀ ਆਉਂਦੀ ਹੈ ਤੁਸੀਂ ਆਪਣੇ ਆਪ ਹੱਥੀਂ ਤੋੜਨੇ ਹੈ ਨਾ ਉਹ ਸਰਤਾਜ ਦਾ ਗੀਤ ਆ ਉਹ ਕਹਿੰਦਾ ਜਿਗਰਾ ਸੀ ਕਿੱਥੋਂ ਮਿਲਿਆ ਛੋਟੇ ਫਰਜੰਦਾ ਨੂੰ ਜੈਕਾਰੇ ਲਾਉਂਦੇ ਆਖਣ ਉਸਰਣ ਦੇ ਉਹ ਕਹਿੰਦਾ ਨਾ ਵਾਹ ਵਾਹ ਬਹੁਤ ਵੱਡੀ ਗੱਲ ਬਹੁਤ ਵੱਡੀ ਕਿਉਂਕਿ ਜੈਕਾਰੇ ਲਾ ਕੇ ਜਿਹੜਾ ਪਰ ਮੈਨੂੰ ਐ ਲੱਗਦਾ ਨਾ ਵੀ ਉਹ ਜਿਹੜੀ ਇੱਕ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਵੀ ਅੱਜ ਜਦੋਂ ਸਾਡੇ ਬੱਚਾ ਹੁੰਦਾ ਅਸੀਂ ਉਹਦੇ ਹੱਥ ਦੇ ਵਿੱਚ ਮੋਬਾਈਲ ਤਾਂ ਦੇਣਾ ਠੀਕ ਸਮਝਦੇ ਆ ਉਹਤੇ ਕਾਰਟੂਨ ਵੀ ਚਲਾ ਦੇਨੇ ਉਦਾਂ ਆਪਾਂ ਸਰਵਣ ਪੁੱਤ ਪਾਲ ਦੇ ਰਹੇ ਸਰਵਣ ਪੁੱਤ ਪਾਲ ਜਿਹਨੇ ਜੋ ਖੇਡਦਾ ਨਹੀਂ ਮਿੱਟੀ ਸਾਡੇ ਇਤਿਹਾਸ ਨੂੰ ਜਾਣਦਾ ਨਹੀਂ ਸਾਡੇ ਖੇਤ ਨਹੀਂ ਜਾਣਦਾ ਉਹ ਮੋਬਾਈਲ ਨਾਲ ਖੇਡਦਾ ਰਹਿੰਦਾ ਵਾ ਨਾ ਸਾਡੀਆਂ ਭੈਣਾਂ ਲਾਲੂ ਕੋਈ ਸਾਡੇ ਘਰ ਦਾ ਜੀ ਲਲ ਹੋਣਾ ਆਪਾਂ ਕਹਿੰਦੇ ਵੀ ਇਹ ਤੇ ਸਰਵਣ ਪੁੱਤ ਆ ਜੀ ਹੈ ਨਾ ਸਰਵਣ ਪੁੱਤ ਤਾਂ ਹੋਣਗੇ ਬਾਈ ਜੀ ਜਿਹੇ ਜਿਹੇ ਇਤਿਹਾਸ ਸੁਣਾਵਾਂਗੇ ਉਹਨਾਂ ਨੂੰ ਸਾਡੇ ਕੁਰਬਾਨੀਆਂ ਸਾਡੀਆਂ ਵੱਡਿਆਂ ਦੀ ਦੱਸਾਂਗੇ ਸਾਡਾ ਦੇਸ਼ ਕਿ ਮੇਂ ਆਜ਼ਾਦ ਹੋਇਆ ਸਾਡੀ ਸਿੱਖ ਮੱਤ ਦਾ ਕਿਹੋ ਜਿਹਾ ਇਤਿਹਾਸਿਕ ਹੈ ਨਾ ਪਰ ਮੈਂ ਮੈਂ ਚਲੋ ਇਹ ਆਪਣਾ ਵਿਸ਼ਾ ਨਹੀਂ ਹੈਗਾ ਅੱਜ ਗੱਲ ਪੁੱਤਰਾਂ ਦੀ ਕਰ ਰਹੇ ਆ ਛੋਟੇ ਲਾਲਾਂ ਦੀ ਕਰ ਰਹੇ ਆ ਪਰ ਜਿਹੜਾ ਤੁਹਾਡਾ ਗੀਤ ਹੈ ਪੁੱਤਾਂ ਨੂੰ ਵੀ ਜਾਣ ਜੋਗੇ ਕਹਿਣ ਵਾਲਿਓ ਕਦੇ ਧੀਆਂ ਨੂੰ ਵੀ ਕਿਆ ਕਰੋ ਜਾਣ ਜੋਗੀਆਂ ਉਹ ਮੇਰੇ ਗੱਲ ਜ਼ਹਿਨ ਦੇ ਵਿੱਚ ਇਸ ਲਈ ਆ ਜਾਂਦੀ ਹੈ ਵਾਰ-ਵਾਰ ਕਿਉਂਕਿ ਕਿਤੇ ਨਾ ਕਿਤੇ ਜਿਹੜੀਆਂ ਧੀਆਂ ਨੇ ਹਾਂਜੀ ਅਸੀਂ ਉਹਨਾਂ ਨੂੰ ਨਮਾਣੀਆਂ ਨਤਾਣੀਆਂ ਜਾਂ ਇਹ ਵੀ ਕਹਿ ਦਿੰਦੇ ਆ ਵੀ ਇਹਨਾਂ ਦਾ ਪੇਕੇ ਵੀ ਨਹੀਂ ਹੁੰਦੇ ਜੀ ਸਹਰੇ ਵੀ ਨਹੀਂ ਹੁੰਦੇ ਫਿਰ ਇਹਨਾਂ ਦਾ ਘਰ ਕਿਹੜਾ ਹੁੰਦਾ ਵੀ ਇੱਕ ਕਰ ਤੇਰਾ ਜੋੜੇ ਬਈ ਦੂਜਾ ਜੋੜਨ ਚੱਲੀ ਹਨਾ ਹਾਂ ਇਹ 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 ਵੀ ਗੀਤ ਤੁਸੀਂ ਇਸੇ ਲੜੀ ਦੇ ਵਿੱਚ ਜ਼ਰੂਰ ਸੁਣਾਓ ਕਿਉਂਕਿ ਕਈ ਵਾਰੀ ਧੀਆ ਨੇ ਜਿਹੜੀਆਂ ਮੈਨੂੰ ਲੱਗਦੀ ਉਹ ਵੀ ਮਨ ਦੇ ਵਿੱਚ ਹੌਂਕਾ ਲੈ ਕੇ ਰਹਿ ਜਾਂਦੀਆਂ ਬਿਲਕੁਲ ਬਿਲਕੁਲ ਗੁਰੂ ਨਾਨਕ ਸਾਹਿਬ ਨੇ ਵੀ ਲਿਖਿਆ ਵੀ ਸੋ ਕੋ ਮੁੰਦਾ ਖੇਜਿਤ ਜਮੇ ਰਜਾਨ ਉਹ ਤਾਂ ਗੱਲ ਹੈ ਆ ਦੀਪ ਜੀ ਬਈ ਪੁੱਤਾਂ ਨੂੰ ਜੋਨ ਜੋਗੇ ਹਰੇਕ ਬੰਦਾ ਕਹਿੰਦਾ ਹਨਾ ਮਾ ਵੀ ਕਹਿੰਦੀ ਤੀਆਂ ਤਹੀਂ ਮਰ ਜਾਣੀਆਂ ਬਾਪੂ ਵੀ ਕਹਿੰਦਾ ਤੀਆਂ ਤਹੀਂ ਮਰ ਜਾਣੀਆਂ ਪਰ ਇਹ ਦੁੱਖ ਦੇ ਹੰਢਾਉਣ ਜੋਗੀਆਂ ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ ਕਦੇ ਧੀਆ ਨੂੰ ਵੀ ਕਿਹਾ ਕਰੋ ਜਹਣ ਜੋਗੀਆਂ ਨਹੀਂ ਆ ਨੂੰ ਵੀ ਕਿਹਾ ਕਰ ਜਉਣ ਜੋਗੀਆਂ ਕਾਲਪ ਜੇ ਧੀਆ ਦੀ ਗੱਲ ਹੁੰਦੀ ਹੈ ਨਾ ਭਾਜੀ ਮੈਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਵੀ ਮੈਂ ਨਾ ਉੱਡਿਆ ਫਿਰਦਾ ਮੈਂ 100 ਤੋਂ 130 ਤੋਂ ਵੱਧ ਦੀਵ ਜੀ ਧੀਆ ਦੇ ਗੀਤਗਾ ਤੇ ਮੈਂ ਫਿਰ ਤੁਸੀਂ ਵੇਖੋ ਮਾਈ ਭਾਗੋ ਜੀ ਹੈ ਨਾ ਬਿਲਕੁਲ ਹੈ ਨਾ ਕਿੱਥੇ ਦੀ ਕਿੱਥੇ ਗੱਲਾਂ ਹੁੰਦੀ ਸੀ ਹੈ ਨਾ ਬਿਲਕੁਲ ਬਹੁਤ ਵੱਡੀਆਂ ਵੱਡੀਆਂ ਸਾਡੀਆਂ ਜਿਹੜੀਆਂ ਮਾਈਆਂ ਨੇ ਵੱਡੀ ਉਮਰ ਦੀਆਂ ਇਹਨਾਂ ਦਾ ਮੈਂ ਤਾਂ ਕਹਿੰਦਾ ਮਾਈ ਭਾਗੋ ਵਰਗਾਈ ਹੂੰ ਜਿਹੜਾ ਮਰਦੀ ਦਾ ਜੇ ਪੰਜਾਂ ਦਾ ਅਦਰਮਾਨ ਸਤਕਾਰ ਕਰਦੇ ਹਨ ਹਾਂ ਮਾਤਾ ਗੁਜਰੀ ਜੀ ਦੀ ਗੱਲ ਕਰੀ ਹਾਂ ਦਿਲ ਮਾਤਾ ਗੁਜਰੀ ਮਾਤਾ ਜੀਤੋ ਜੀ ਮਾਤਾ ਸੁੰਦਰੀ ਜੀ ਹਨਾ ਕਿਤੇ ਕਿਡੀਆਂ ਕੁਰਬਾਨੀਆਂ ਬਈ ਹੈ ਕਿਉਂਕਿ ਜਿੱਥੇ ਆਪਾਂ ਮਰਦ ਰੂਪੀ ਗੱਲ ਕਰਦੇ ਹਾਂ ਉਹਨਾਂ ਦਾ ਯੋਗਦਾਨ ਆ ਤਾਂ ਉਹਨਾਂ ਨੂੰ ਤੋੜਨ ਵਾਲੀਆਂ ਜਿਹੜੀਆਂ ਬਿਲਕੁਲ ਬਿਲਕੁਲ ਕਿਉਂਕਿ ਤੁਹਾਡੇ ਯਾਦ ਹੋਣਾ ਵੀ ਜਦੋਂ ਉਹ ਆਪਣੇ ਜਿਹੜੇ ਸਿੰਘ ਨੇ ਉਹਨਾਂ ਨੂੰ ਚੂੜੀਆਂ ਕਹਿੰਦੇ ਦੇਤੀਆਂ ਹਾਂਜੀ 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 ਵੀ ਕਹਿੰਦੇ ਵੀ ਫਿਰ ਉਹ ਜਦੋਂ ਚੂੜੀਆਂ ਪਾ ਲੋ ਜੇ ਤੁਸੀਂ ਨਹੀਂ ਜਾਣਾ ਤਾਂ ਇਹ ਬਹੁਤ ਤੁਸੀਂ ਸਟ੍ਰਗਲ ਆਈ ਗੱਲ ਆ ਭਾਜੀ ਤੁਸੀਂ ਕਿ ਕਿੰਨਾ ਜਿਗਰਾ ਹੋਗਾ ਨਾ ਦਾ ਕਿੰਨਾ ਜਿਗਰਾ ਹੋਗਾ ਬਹੁਤ ਵੱਡੀਆਂ ਵੱਡੀਆਂ ਸਾਡਾ ਤਾਂ ਸਿੱਖ ਇਤਿਹਾਸ ਭਾਜੀ ਦੱਸਦਾ ਹੀ ਇਹ ਹੈ ਵੀ ਸਭ ਐਸਾਂ ਜੀ ਬਾਲ ਸਦਾ ਕੋਈ ਨਾ ਦੱਸੇ ਭਾਰਾ ਜੀ ਇਹਦੇ ਨਾਲ ਹੈ ਵੀ ਸਿੱਖ ਇਤਿਹਾਸ ਚ ਬੜਾ ਕੁਝ ਹੋਰ ਤਾਂ ਰੰਬੀ ਬਾਈਏ ਚੋਂ ਕਈ ਬਹੁਤ ਬੰਦੇ ਬਹੁਤ ਸਫਤ ਕਰਦੇ ਮੈਂ ਕਈ ਮੁਸਲਮਾਨ ਵੀ ਦੇਖੇ ਬਹੁਤ ਚੋਂ ਪੜ ਕੇ ਕਈ ਵਾਰੀ ਬੰਦੇ ਚੰਗੀਆਂ ਗੱਲਾਂ ਦੱਸਦੇ ਆ ਕਈ ਸੱਜਣ ਕਹਿੰਦੇ ਵੀ ਜਿਸਨੇ ਪਾਇ ਉਹ ਖੋ ਗਿਆ ਹੁਣ ਜੇ ਇਹਦਾ ਇਤਿਹਾਸ ਦੇ ਨਾਲ ਮਤਿਹਾਸ ਵੀ ਕਈ ਵਾਰੀ ਜੁੜ ਜਾਂਦਾ ਮੈਂ ਕਹਿੰਦਾ ਇਤਿਹਾਸ ਦੇ ਮਤਿਹਾਸ ਵੀ ਜੋੜ ਲਈ ਨਾ ਆਪਾਂ ਕੁਝ ਵੀ ਚੰਗੀ ਗੱਲ ਮਿਲ ਜਵੇ ਨਾ ਉਹ ਬੰਦੇ ਦੇ ਅੱਖ ਤਣ ਪੈਂਦੀ ਹੈ ਜੀਵਨ ਚ ਕਿਤੇ ਨਾ ਕਿਤੇ ਉਹਦਾ ਆਸਰਾ ਮਿਲਦਾ ਵਾ ਨਹੀਂ ਨਹੀਂ ਮਿਲਦਾ ਹੀ ਆ ਕਿਉਂਕਿ ਮੈਨੂੰ ਇਹ ਲੱਗਦਾ ਵੀ ਜਿੱਥੇ ਔਰਤ ਤੁਹਾਡੇ ਪਿੱਛੇ ਖੜੀ ਆ ਕਿਸੇ ਵੀ ਰੂਪ ਦੇ ਵਿੱਚ ਚਾਹੇ ਭੈਣ ਹੋਵੇ ਮਾਂ ਹੋਵੇ ਧੀ ਹੋਵੇ ਕਿਸੇ ਵੀ ਰੂਪ ਦੇ ਵਿੱਚ ਜੇ ਹੁਣ ਮਾਤਾ ਗੁਜਰਕੌਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਹੌਸਲਾ ਹੀ ਇੰਨਾ ਸੀ ਪੋਤਿਆਂ ਤੋਂ ਮਤਲਬ ਪੋਤਿਆਂ ਨੂੰ ਹੌਸਲਾ ਹੀ ਆਪਣੀ ਦਾਦੀ ਦਾ ਇੰਨਾ ਸੀ ਪਰਿਵਾਰ ਦਾ ਹੌਸਲਾ ਇੰਨਾ ਸੀ ਕਿਉਂਕਿ ਜਿਹੜਾ ਪਿੱਛੇ ਤੁਹਾਡੇ ਬੰਦਾ ਜੇ ਤੁਹਾਡੇ ਪਿੱਛੇ ਹੁਣ ਜਿਵੇਂ ਤੁਸੀਂ ਸਟੇਜ ਤੇ ਜਾਂਦੇ ਹੋ ਤੁਹਾਡੇ ਪਿੱਛੇ ਤੁਹਾਡੀ ਪਤਨੀ ਹੁੰਦੀ ਆ ਉਹਨੇ ਤੁਹਾਨੂੰ ਤਿਆਰ ਕਰਕੇ ਭੇਜ ਦੇਣਾ ਜੇ ਘਰੋਂ ਹੀ ਮੈਨੂੰ ਲੱਗਦੀ ਬੰਦੇ ਨੂੰ ਬੂਸਟ ਮਿਲੇ ਤੇ ਬੰਦਾ ਕਿੱਥੇ ਦੀ ਕਿੱਥੇ ਇਸੇ ਤਰ੍ਹਾਂ ਦੀਪ ਜੀ ਮੇਰੇ ਨਾਲ ਅਹੂਜਾ ਸਾਹਿਬ ਹੁਣਾਂ ਨੇ ਇੱਕ ਮੇਰਾ ਧਾਰਮਿਕ ਗੀਤ ਕੀਤਾ ਸੀਗਾ ਵੀ ਜਿਹੜਾ ਸਿੱਖੀ ਵਾਲਾ ਲਾਇਆ ਨਿਸ਼ਾਨ ਤੁਮ ਇੱਥੋਂ ਤੁਰਪੇ ਸਾਡੇ ਨਿਸ਼ਾਨ ਤੁਸੀਂ ਹੂੰ ਬਾਕੀ ਤੁਸੀਂ ਵੇਖ ਲਓ ਹੰਦ ਦੀ ਚਾਦਰ 10ਵੇਂ ਪਾਸ਼ਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ 10ਵੇਂ ਪਾਸ਼ਾ ਜਦੋਂ ਮੈਂ ਗੀਤ ਰਿਕਾਰਡ ਕਰਵਾਇਆ ਨਾ ਮੈਨੂੰ ਉਹ ਜੀ ਆ ਸਾਬ ਕਹਿੰਦੇ ਮੈਂ ਕਿਹਾ ਵੀ ਧਾਰਮਿਕ ਗੀਤ ਤੋਂ ਸ਼ੁਰੂ ਕਰਨੀਆਂ ਹੂੰ ਥੋੜਾ ਮਗੀਸ ਲਾ ਦੇਣਾ ਜਰੂਰ ਜਰੂਰ ਜੀ ਇਹ ਜਿਹੜਾ ਸਿੱਖੀ ਵਾਲਾ ਲਾਇਆ ਇਹ ਨਿਸ਼ਾਨ ਤੂੰ ਜਿਹੜਾ ਸਿੱਖੀ ਵਾਲਾ ਲਾਇਆ ਇਹ ਨਿਸ਼ਾਨ ਤੂੰ ਸਦਾ ਲਈ ਰਹੂਗਾ ਚੁੱਲਦਾ ਬਾਜਾਂ ਵਾਲਿਆ ਕਹਾਣੀ ਤੇਰੀ ਸੁਣ ਕੇ ਅੱਖੀਆਂ ਚੋਂ ਨੀਰ ਡੁੱਲਦਾ ਅੱਖੀਆਂ ਚੋਂ ਨੀਰ ਡੁੱਲਦਾ ਕਿਆ ਬਾਤ ਹੈ ਗਾਣੇ ਵੀ ਜਿਹੜੇ ਨੇ ਸਾਡੇ ਧਾਰਮਿਕ ਗੀਤ ਨੇ ਬਾਜੀ ਇਹਨਾਂ ਚੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਸਾਡੇ ਬੀਬਾ ਨਰਿੰਦਰ ਬੀਬਾ ਜੀ ਨੇ ਸਾਕ ਅਸਰਹੰਦ ਗਾਇਆ ਸੀ ਬਾਜੀ ਸਾਰਾ ਇਸ ਦੇ ਵਿੱਚ ਕਰਨਜੀ ਧੁਰੀ ਸਾਹਿਬ ਦੀ ਗੱਲ ਕੀਤੀ ਤੁਸੀਂ ਹੈਨਾ ਤੇ ਮਾਨਕ ਸਾਹਿਬ ਹੋ ਗਏ ਹਾਂ ਜੀ ਸਮੇਸ਼ ਪਤਾ ਸਿੱਖੀ ਦਾ ਮਹਿਲ ਬਣਾ ਚਲਿਆ ਮਾਨਕ ਸਾਹਿਬ ਨੇ ਬਾਬਾ ਬੰਦਾ ਸਿੰਘ ਬਹਾਦਰ ਜਿਹਨੇ ਇਸ ਰਾਂ ਦੀ ਇੱਟ ਨਾ ਖੜਕਾਈ ਹੈ ਨਾ ਬਹੁਤ ਸੜਾ ਸਿੱਖ ਤੇ ਸਿੱਦਾ ਪੜਨ ਵਾਲਾ ਪਿਆ ਤੇ ਸੁਣਨ ਵਾਲਾ ਪਿਆ ਚੰਨਾ ਚੰਨ ਗੁਜਰੀ ਦਾ ਚੰਨਾ ਹਾਂ ਜੀ ਹਾਂ ਜੀ ਇਹ ਜਗਮੂਲ ਗੁਰਜੀ ਕਹਿੰਦੇ ਹੁੰਦੇ ਸੀ ਹੈ ਨਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਲਾਕਾਰ ਵੀ ਕਲਾਕਾਰਾਂ ਨੂੰ ਮੈਂ ਤਾਂ ਬੇਨਤੀ ਕਰ ਕੋ ਵੀ ਇਹ ਜੀ ਗੀਤ ਨਾ ਜ਼ਰੂਰ ਗਾਉਣੇ ਚਾਹੀਦੇ ਛੋਟੇ ਬੱਚਿਆਂ ਨੂੰ ਜੇ ਘਰੋਂ ਨਹੀਂ ਪਤਾ ਲੱਗਦਾ ਤਾਂ ਕਲਾਕਾਰਾਂ ਤੋਂ ਵੀ ਜ਼ਰੂਰ ਰੋਸ਼ਕਣ ਕੁਝ ਬਾਬਾ ਇਸ ਲਈ ਕਹਿੰਦਾ ਕਹਿੰਦਾ ਬੱਚਿਆਂ ਵਾਲਿਓ ਭੁੱਲਣਾ ਜਾਇਓ ਬੱਚੇ ਦੀ ਕੁਰਬਾਨੀ ਬਿਲਕੁਲ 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 ਕਿਉਂਕਿ ਜੇ ਅਸੀਂ ਅੱਜ ਆਪਣੇ ਬੱਚਿਆਂ ਨੂੰ ਮੈਨੂੰ ਇਹ ਲੱਗਦਾ ਵੀ ਜਿਹੜੇ ਮਾਪੇ ਕਿਤੇ ਨਾ ਕਿਤੇ ਬਿਰਦਾਸ਼ਰਮਾਂ 'ਚ ਬੈਠੇ ਨੇ ਹਾਂਜੀ ਤੇ ਜੇ ਉਹ 100 ਨਾ ਸਹੀਦਾ 30% ਕਿਤੇ ਨਾ ਕਿਤੇ ਆਪਣੀ ਕਮੀ ਤਾਂ ਜ਼ਰੂਰ ਮੰਨਦੇ ਹੋਣਗੇ ਨਹੀਂ ਜਾਦੇ ਇਹ ਤੋਂ ਵੀ ਜ਼ਿਆਦੇ ਗੱਲ ਇਹ ਵੀ ਜੇ ਹੁਣ ਤੁਸੀਂ ਪਹਿਲਾਂ ਗੱਲ ਕਰਦੇ ਸੀ ਮੇਨਾਂ ਬੀ ਜਿਸੀ ਜੇ ਘਰ ਤੋਂ ਤੋਰ ਲਈ ਇਹਨੇ ਬੱਚਿਆਂ ਨੂੰ ਹੋਜੀ ਸਿੱਖਿਆ ਦੇਣੀ ਬੱਚਾ ਕਿਤੇ ਡੋਲਦਾ ਨਹੀਂ ਜਿਹੜੇ ਇਹੇ ਜਿਹਾ ਇਤਿਹਾਸ ਸੁਣਾ ਹੋਵੇ ਇਹੋ ਜਿਹੀਆਂ ਕਹਾਣੀਆਂ ਸੁਣੀਆਂ ਹੋਣ ਤੁਸੀਂ ਵੇਖ ਲਓ ਵੱਡੇ ਸਾਹਿਬ ਜੀ ਦੇ ਤੁਸੀਂ ਵੇਖ ਲਓ ਵੀ ਤੇ ਉਸ ਤੋਂ ਬਾਅਦ ਭਾਈ ਜੈਤਾ ਸੀਸ ਲੈ ਆ ਤੁਸੀਂ ਵੇਖੋ ਬਿਲਕੁਲ ਸ੍ਰੀ ਗੁਰੂ ਵਿਸਮਜਿੰਦਿਆ ਨੂੰ ਨੇ ਜੋੜੇ ਹੋ ਸਾਰੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਇਆ ਉਹ ਸੀਗਾ ਮੇਰਾ ਇੱਕ ਗੀਤ ਉਸ ਸੀਸ ਗੁਰਾਂ ਦਾ ਦਿਸ਼ਾਲੇ ਚਿੱਲ ਪੇਟ ਕੇ ਜੀ ਤੁਸੀਂ ਫਿਰ ਉਧਰ ਨੂੰ ਕਹਾਣੀ ਚੱਲਦੀ ਆਈ ਕਿੱਥੇ ਉਹ ਜਾ ਕੇ ਮੁੱਕਦੀ ਆ ਵੀ ਕਿੱਥੇ ਜਾ ਕੇ ਮੁੱਕਦੀ ਅਬ ਤਾਂ ਮੁੱਕਦੀ ਨਹੀਂ ਕਹਾਣੀ ਮੁੱਕਦੀ ਇਹ ਗਾਹ ਦੀ ਗਾਤ ਤੁਰੀ ਜਾਂਦੀ ਵੀ ਅੱਜ ਤੱਕ ਚੱਲੀ ਆਉਂਦੀ ਆ ਹਮ ਇਸ ਸੀਸ ਗੁਰਾਂ ਦਾ ਦਿਸ਼ਾਲੇ ਚਿੱਲ ਪੇਟ ਕੇ ਚੱਲਿਆ ਮਹਾਨ ਸੂਰਮਾ ਜੋਦਾ ਦਿੱਲੀ ਤੋਂ ਅਨੰਦਪੁਰ ਚੱਲਿਆ ਬਈ ਕੌਮ ਦੀਆਂ ਸ਼ਾਨ ਸੂਰਮਾ ਜੋ ਦਾ ਦਿੱਲੀ ਤੋਂ ਅਨੰਦਪੁਰ ਚੱਲਿਆ ਕੌਮ ਦੀਆਂ ਸ਼ਾਨਸੂਰ ਮੈਂ ਸਿਸ ਚੱਕਿਆ ਤੇ ਛਾਤੀ ਨਾਲ ਲਾ ਲਿਆ ਰੱਜ ਗੁਰਾਂ ਦਾ ਦਿਦਾਰ ਉਹਨੇ ਪਾਲਿਆ ਸੇਸ ਚੱਕਿਆ ਤੇ ਛਾਤੀ ਨਾਲ ਲਾ ਲਿਆ ਰੱਜ ਗੁਰਾਂ ਦਾ ਦਿਦਾਰ ਉਹਨੇ ਪਾ ਲਿਆ ਜਿੱਤਿਆ ਨਾਲ ਸੀ ਗੁਰਾਂ ਦਾ ਬਣਾ ਕੀਮਤੀ ਹੀਰਿਆਂ ਦੀ ਖਾਨਸੂਰਮਾ ਜੋਦਾ ਦਿੱਲੀ ਤੋਂ ਅਨੰਦਪੁਰ ਚੱਲਿਆ ਕੌਮ ਦੀਆਂ ਸ਼ਾਨਸੂਰਮਾ ਕੀ ਬਾਤ ਇਕ ਤੁਸੀਂ ਮਰ ਗੰਮੜੇ ਦੀ ਵੀ ਗੱਲ ਸੁਣਾ ਰਹੇ ਸੀ ਹਾਂ ਪਰ ਗੱਟੇ ਮਰਦੇ ਗੰਮੜੇ ਬੜਾ ਬ੍ਰਿਆਮ ਕਿ ਜੀ ਇਹ 1699 ਜਦੋਂ ਪਾਜੀ ਖਰਸਾ ਪੰਚ ਸਜਿਆ ਗਿਆ ਨਾ ਜੀ ਬੜਾ ਦੁਨੀਆਂ ਦੀ ਸੁਣਦੀ ਹੈ ਬਾਜੀ ਮੈਂ ਇਹ ਦੀਪ ਜੀ ਕਈ ਵੀ ਸਾਹਬ ਕਿ ਆਮ ਬੰਦੇ ਪੁੱਛ ਲੈਂਦੇ ਆ ਤੁਹਾਡੇ ਵਾਲੇ ਗੀਤੇ ਲੋਕੀ ਸੁਣ ਲੈਂਦੇ ਆ ਮੈਂ ਸੁਣਦੀ ਨਹੀਂ ਬਾਈ ਜੀ ਇਹਨੂੰ ਜੀਨ ਚ ਵੀ ਰੱਖਦੇ ਆ ਮੈਂ ਦੇਖਦਾ ਵੀ ਪਰਸੋਂ ਮੇਰਾ ਚੰਦੀਗੜ੍ਹ ਪਰੋਂ ਸੀ ਮੁੰਡੇ ਹੁੰਡੇ ਕੁੜੀਆਂ ਵੀ ਬਹੁਤ ਅچھے ਅچھے ਦਿਮਾਗ ਦੇ ਹੈਗੇ ਆ ਕਹਿੰਦੇ ਇਹ ਹੁੰਦਾ ਵੀ ਕਿਤੇ ਪਤਾ ਨਹੀਂ ਮੁੰਡੇ ਖੁੰਡੇ ਕਿਤੇ ਚੰਤੀ ਰਹਿਣ ਲੱਗੇ ਨਹੀਂ ਇਹ ਬੀਨਾਸ ਨਹੀਂ ਪੰਜਾਬੀਆਂ ਚ ਹੁੰਦਾ ਬਾਈ ਜੀ ਸਾਡੇ ਸਮਾਜਿਕ ਤੌਰ ਤੇ ਸਾਡੇ ਪਰਿਵਾਰਕ ਤੌਰ ਤੇ ਜਦੋਂ 1699 ਵਿੱਚ ਖਾਲਸਾ ਪੰਥ ਸਾਜਿਆ ਗਿਆ ਅਨੰਦਪੁਰ ਸਾਹਿਬ ਵਿਖੇ ਉਦੋਂ ਦਾ ਗੀਤ ਆ ਪਰਗਟਿਓ ਮਰਦ ਗੰਬੜਾ ਵਰਿਆਮ ਕੇਲਾ ਪਰਗਟਿਓ ਮਰਦ ਗੰਬੜਾ ਵਰਿਆਮ ਕੇਲਾ ਵਾਹ ਵਾਹ ਗੋਬਿੰਦ ਸਿੰਘ ਗੋਬਿੰਦ ਸਿੰਘ ਆਪੇ ਗੁਰ ਚੇਲਾ ਪਰਗਟਿਓ ਮਰਦ ਗੰਬੜਾ ਵਰਿਆਮ ਕੇਲਾ ਕਿਆ ਬਾਤ ਹੈ ਇਹਦੀਆਂ ਹੋਰ ਲੈਣਾ ਸੀ ਬੜੀਆਂ ਚੰਗੀਆਂ ਲੈਣਾ ਗੀਤ ਕਰਨੇ ਲਿਖੀਆਂ ਹਾਏ ਮੇਰੇ ਚੋਜੀ ਪ੍ਰੀਤਮ ਪਿਆਰੇ ਜੀ ਹਰ ਸਿੱਖ ਨੂੰ ਬੋਲੇ ਸਿੱਖ ਨੂੰ ਬੋਲੇ ਮੈਨੂੰ ਪੰਜਾਂ ਸਿੰਘਾਂ ਦੀ ਲੋੜ ਹੈ ਕੋਈ ਗੱਲ ਨੂੰ ਤੋਲੇ ਹਰ ਸਿੱਖ ਦੀ ਸਿੱਖੀ ਪਰਖਣੀ ਆਇਆ ਜ ਵੇਲਾ ਆਇਆ ਵੇਲਾ ਪਰ ਗੱਟੇ ਉਮਰ ਦੇ ਗੰਬੜਾ ਵਰੇ ਹਮਕੇ ਲਾ ਕੀ ਬਾਤ ਹੈ ਕਦੇ ਹਜੇ ਗੀਤ ਬਾਜੀ ਬੱਚਿਆਂ ਨੂੰ ਸੁਣਾਏ ਜਾਣ ਚਲੋ ਹੁਣ ਆਪਣੇ ਕੋ ਹਾਰਮੋਨੀਅਮ ਨਹੀਂ ਉਹਨੇ ਚਾਰ ਚੰਨ ਲੱਗ ਜਾਂਦੇ ਹਣ ਫਿਰ ਗਿੱਜੇ ਹੁੰਦੇ ਨਾ ਸੰਗੀਤ ਦੇ ਨਾਲ ਕਹਿੰਦੇ ਵੀ ਜੇ ਕਿਤੇ ਸੰਗੀਤ ਨਾ ਹੁੰਦਾ ਕੋਈ ਕਿਸੇ ਦਾ ਮੀਤ ਨਾ ਹੁੰਦਾ ਨਾਲ ਸਾਡੇ ਸੰਗੀਤ ਦੇ ਨਾਲ-ਨਾਲ ਚੱਲਦੀ ਹੈ ਨਾ ਫਿਰ ਕੁਝ ਹੋਰ ਤਰ੍ਹਾਂ ਗੱਲ ਬਣਦੀ ਮੈਨੂੰ ਇਹ ਲੱਗਦਾ ਹੁੰਦਾ ਇਸੇ ਚੋ ਇੱਕ ਗੱਲ ਆ ਵੀ ਜਦੋਂ ਘਰੇ ਕਈ ਵਾਰੀ ਆਪਾਂ ਅਖੰਡ ਪਾਠ ਸਾਬ ਰੱਖਦੇ ਆ ਤੇ ਸਾਰਾ ਟੱਬਰ ਭੱਜਿਆ ਜਾ ਫਿਰਦਾ ਹੁੰਦਾ ਮੈਂ ਕਈ ਵਾਰੀ ਇਹ ਜਗ੍ਹਾ ਤੇ ਜਾ ਕੇ ਵੀ ਉਹਨਾਂ ਉਹ ਬੇਨਤੀ ਕਰੀਆ ਵੀ ਤੁਸੀਂ ਪ੍ਰੋਗਰਾਮ ਉਧੇ ਰੱਖ ਲੋ ਜਿੱਦੇ ਤੁਹਾਡੇ ਕੋਲੇ ਖੁੱਲਾ ਸਮਾਂ ਹਾਂ ਤੁਹਾਡਾ ਵੇਲਾ ਹੈ ਨਾ ਤੇ ਤੁਸੀਂ ਉਹ ਜਦੋਂ ਮਹਾਰਾਜ ਦੀ ਬਾਣੀ ਸੁਣਨ ਦਾ ਵੇਲਾ ਉਦੋਂ ਅਸੀਂ ਬਾਹਰ ਭੱਜੇ ਫਿਰਦੇ ਆ ਬਿਲਕੁਲ ਬਿਲਕੁਲ ਅਸੀਂ ਤੱਕ ਮੈਨੂੰ ਲੱਗਦਾ ਵੀ ਜਦੋਂ ਖੰਡਪਾਟ ਸਾਹਿਬ ਰੱਖਿਆ ਹੁੰਦਾ ਤਾਂ ਕਈ ਵਾਰੀ ਤਾਂ ਅਸੀਂ ਮੈਨੂੰ ਲੱਗਦੀ ਅਰਦਾਸ 'ਚ ਹੀ ਸ਼ਾਮਲ ਹੁੰਨੇ ਆ ਕੱਲਾ ਜਾਂ ਕੋਈ ਵੀ ਆਪੀ ਆ ਜੀ ਉਹਨੂੰ ਸਾਹਮਣੇ 'ਚ ਲੱਗੇ ਰਹੇ ਉਹਨੂੰ ਸਾਹਮਣੇ 'ਚ ਲੱਗੇ ਰਹੇ ਕੋਈ ਦੀ ਕੋਈ ਪਾਜੀ ਇਹ ਕਦੇ ਵੀ ਇੱਕ ਨੇਕ ਹੀ ਔਰ ਦੂਸਰੇ ਨਮਾਨੀ ਤੇ ਦੋਨੋਂ ਬ੍ਰਹਮ ਗਿਆਨੀ ਮਤਲਬ ਆਪਾਂ ਨੂੰ ਇਹਨੇ ਚੀਜ਼ਾਂ ਤਿਆਰ ਰੱਖਣਾ ਚ ਉਦੋਂ ਬਿਠਾਉਣਾ ਚਾਹੀਦਾ ਮੈਂ ਮੈਂ ਉਹ ਵੀ ਕਰਨ ਪੜ ਵੀ ਕਰ ਰਖਾਉਨੇ ਆ ਆਪਾਂ ਮੈਂ ਕਹੀ ਵੀ ਦੇਖਿਆ ਵੀ ਗੁਰਦੁਆਰਾ ਸਾਹਿਬ ਚਲੇ ਉਸ ਤੇ ਮੋਬਾਈਲ ਹੀ ਵਜੀ ਜਾਂਦੇ ਆ ਹਲੇ ਅਰਦਾਸ ਹੋਣ ਤੋਂ ਪਹਿਲਾਂ ਹੀ ਬੰਦੇ ਨਾ ਮੋਬਾਈਲਾਂ ਦਾ ਖੜਕਾ ਹੋਣ ਲੱਗ ਜਾਂਦੇ ਆ ਵੀ ਤਿਆਰ ਰੱਖਣਾ ਚਾਹੀਦਾ ਮੈਂ ਤਾਂ ਕਹਿੰਦਾ ਕਿਸੇ ਦੇ ਘਰੇ ਵੀ ਜਾਈਏ ਆਪਾਂ ਉਹ ਬੰਦੇ ਸਾਰਾ ਪਰਿਵਾਰ ਕਈ ਵੀ ਮੋਬਾਈਲ ਹੀ ਸੁਣ ਜਿਗਲਾ ਕਹਿੰਦਾ ਯਾਰ ਮੈਂ ਤਾਂ ਕਿਸੇ ਗਲਤ ਜਗ੍ਹਾ ਤੇ ਤਾਂ ਨਹੀਂ ਆ ਗਿਆ ਹਾਂ ਜਰੂਰ ਤਿਆਰ ਰੱਖਣਾ ਚਾਹੀਦਾ ਸਾਡੀਆਂ ਸਮਾਜਿਕ ਗੱਲਾਂ ਦਾ ਵੀ ਸਾਡੇ ਪਰਿਵਾਰ ਗੱਲਾਂ ਦਾ ਵੀ ਇਹੋ ਜਿਹਾ ਇਤਿਹਾਸ ਸੁਣਨਾ ਚਾਹੀਦਾ ਪੜ੍ਹਨਾ ਚਾਹੀਦਾ ਭਾਜੀ ਛੋਟੇ ਸਾਹਿ ਦਿਯਾ 21 ਦਸੰਬਰ ਤੋਂ ਪਹਿਲਾਂ ਤਾਂ 28 ਤੱਕ 27 ਤੱਕ ਕਹਤੀ ਹੈ ਨਾ ਮਾਰਾ ਸੱਚੇ ਪਾਸ਼ਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੇ ਤੁਸੀਂ ਵੇਖ ਲਓ ਬਈ ਡੀਆਂ ਡੀਆਂ ਮਸਾਲਾ ਸਾਨੂੰ ਮਿਲਦੀਆਂ ਨਹੀਂ ਦੀਪ ਜੀ ਹਾਂ ਸਾਨੂੰ ਪੜਨ ਤੇ ਸੁਣਨ ਤੋਂ ਹੀ ਪਤਾ ਲੱਗਦਾ ਕਿਉਂਕਿ ਮੈਂ ਹੁਣ ਮੇਰੀ ਉਮਰ ਹ ਜਿਹੜੀ 30 ਸਾਲ ਦੇ ਨੇੜੇ ਹੋ ਗਈ ਆ ਤਾਂ ਕਦੇ-ਕਦੇ ਅਸੀਂ ਸੋਚਦੇ ਹਾਂ ਕਿ ਉਹ ਜਿਹੜੀ ਉਮਰ ਦੇ ਵਿੱਚ ਉਹ ਕੁਝ ਕਰ ਗਏ ਉਹ ਤਾਂ ਸਿੱਖੀ ਦਾ ਇੱਕ ਮਹਾਨ ਨਮੂਨਾ ਇੱਕ ਮੈਂ ਕਹਿੰਨਾ ਕਮਾਲ ਦਾ ਕੁ੍ਰਿਸ਼ਮਾ ਹੀ ਆ ਉਹ ਇਸ ਉਮਰ ਦੇ ਵਿੱਚ ਇੰਨਾ ਜਜ਼ਬਾ ਇੰਨੀ ਦਲੇਰੀ ਹੋਣੀ ਕਿਉਂਕਿ ਉਦੋਂ ਤਾਂ ਮੈਨੂੰ ਲੱਗਦੀ ਵੀ ਆਮ ਬੱਚੇ ਨੂੰ ਤਾਂ ਇੰਨੀ ਸਮਝ ਹੀ ਨਹੀਂ ਹੁੰਦੀ ਤੁਸੀਂ ਦੇਖੋ ਦਾਦੀ ਮਾਂ ਨੇ ਸਮਝਾਉਣਾ ਕਿੰਨੀ ਠੰਡ ਹਾਂ ਤੇ ਤੂੰ ਸਰਸਾ ਨਦੀ ਕਿੰਨੀ ਹਵਾ ਸਰਸਾ ਨਦੀ ਗੰਗੂ ਬਹਾਮਣ ਸਾਰੇ ਪੈਸੇ ਕਿੱਧਰ ਦੀ ਕਿੱਧਰ ਕਰੋੜ ਕਰ ਗਿਆ ਹਨਾ ਕਿੰਨੀ ਹੀਰਾ ਫੇਰੀ ਕਰ ਗਿਆ ਪਰ ਬੱਚਿਆਂ ਦਾ ਸਦਕ ਨਹੀਂ ਡੋਲਿਆ ਸੀ ਉਹ ਸੀਗਾ ਕਿ ਮੇਰਾ ਗੀਤ ਛੋਟੇ ਬੱਚਿਓ ਨਾ ਸਿੱਧਕ ਪਲਹੋਣਾ ਧਰਮ ਤੋਂ ਕਦੇ ਨਹੀਂ ਡੋਲਣਾ ਸੋਨਿਹਾਲ ਦੇ ਜੇ ਕਰੇ ਤੁਸੀਂ ਲਾਉਣਾ ਧਰਮ ਤੋਂ ਕਦੇ ਨਹੀਂ ਡੋਲਣਾ ਤੁਸੀਂ ਵੇਖੋ ਜਿੱਥੇ ਦਾਦੀ ਮਾਨਾ ਸ਼ਬਦਾਂ ਨਾਲ ਸਮਝ ਆਉਦੀ ਸਾਡੇ ਕਲਾਕਾਰਾਂ ਨੇ ਗੀਤ ਬਣਾ ਲਿਆ ਹਾਂ ਗਾਂਹਾਂ ਦੀ ਗਾਂ ਕਿਸੇ ਦੇ ਅੱਖ ਤਣ ਪੈਦੇ ਵਜਿਏ ਪੈਦੇ ਜਿਵੇਂ ਤੁਸੀਂ ਕਰਬਜੀਤ ਧੂਰੀ ਸਾਹਿਬ ਦਾ ਗੀਤ ਕਹਿੰਦੇ ਸੁਣਾ ਦਿਓ ਹਨਾ ਹੁੰਦੀਆਂ ਸ਼ਹੀਦ ਜੋੜੀਆਂ ਹਾਂ ਦੇਖੋ ਮੈਂ ਤਾਂ ਗਾਂਹ ਦੀ ਗਾ ਸੁਣਿਆ ਹੀ ਹੈ ਨਾ ਉਹ ਘਰਾਂ ਚੱਲਿਆ ਸਾਡੇ ਮਤਲਬ ਚੰਗੇ ਚੰਗੇ ਗੀਤ ਆ ਜਿਹੜੇ ਬੀਬਾ ਜੀ ਨੇ ਕਾਫੀ ਗੀਤ ਗਾਏ ਹਨਾ ਬਿਲਕੁਲ ਬਹੁਤ ਚੰਗਾ ਲੱਗਦਾ ਵੀ ਇਹ ਜਿਹੇ ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ ਨਹੀਂ ਅੱਜ ਅੱਜ ਸਾਡਾ ਵਿਸ਼ਾ ਹੀ ਇਹ ਹੈ ਕਿਉਂਕਿ ਸਾਨੂੰ ਇਹ ਨਹੀਂ ਹੈਗਾ ਕਿ ਸਾਡੇ ਵਿਊਜ਼ ਇੰਨੇ ਆ ਜਾਣ ਕੱਲ ਨੂੰ ਦਰਸ਼ਕਾਂ ਦੇ ਮਨ ਦੇ ਵਿੱਚ ਹੋਵੇ ਕਿ ਉਹਨਾਂ ਦਿਨਾਂ ਦੇ ਵਿੱਚ ਅਸੀਂ ਚੰਗਾ ਕੀ ਪਰੋਸਿਆ ਬਿਲਕੁਲ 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 ਰੁਟੀਨ ਦੀਆਂ ਖਬਰਾਂ ਤਾਂ ਚਲਦੀਆਂ ਰਹਿੰਦੀਆਂ ਨੇ ਪਰ ਅੱਜ ਜੋ ਤੁਸੀਂ ਆ ਕੇ ਜਜ਼ਬਾ ਭਰਦੇ ਹੋ ਗੱਲ ਕਰਦੇ ਹੋ ਮੈਂ ਗਗਨ ਉਹਨਾਂ ਨੇ ਵੀ ਗੱਲ ਕਰਦਾ ਸੀ ਮੈਂ ਕਿਹਾ ਵੀ ਜਦੋਂ ਕੋਈ ਧਾਰਮਿਕ ਪ੍ਰੋਗਰਾਮ ਹੋਇਆ ਨਾ ਆਪਾਂ ਹਾਜ਼ਰੀ ਜ਼ਰੂਰ ਲਵਾਉਣੀ ਆ ਕੋਈ ਨਹੀਂ ਹਾਜ਼ਰੀ ਛੋਟੀ ਹੋਵੇ ਵੱਡੀ ਹੋ ਜਾਂਦੀ ਹੈ ਨਾ ਜਦੋਂ ਆਪਾਂ ਗੁਰਦਵਾਰਾ ਸਾਹਿਬ ਜਾ ਕੇ ਅਰਦਾਸ ਕਰਦੇ ਆ ਅਰਦਾਸ ਦੀ ਕਹਿੰਦੇ ਰਫ਼ਤਾਰ ਬੜੀ ਤੇਜ਼ ਹੁੰਦੀ ਆ ਹਲੇ ਆਪਾਂ ਦੀਪ ਸੋਚਿਆ ਹੁੰਦਾ ਦਿਮਾਗ ਤੇ ਹੈ ਨਾ ਹੈ ਨਾ ਤੇ ਮੂੰਹ ਚੋਂ ਫੇਰ ਨਿਕਲਦੇ ਹੈ ਨਾ ਆਵਾਜ਼ ਫੇਰ ਨਿਕਲਦੀ ਆ ਆਵਾਜ਼ ਜਣੀ ਅਰਦਾਸ ਸਾਡੀ ਸੁਣੀ ਜਾਂਦੀ ਆ ਬਿਲਕੁਲ ਹਰ ਵੇਲੇ ਸੁਣੀ ਜਾਂਦੀ ਹੈ ਜਦੋਂ ਆਪਾਂ ਅਰਦਾਸ ਕਰਦੇ ਆ ਹੁਣ ਵੀ ਆਪਾਂ ਸਹਬਜ਼ਾ ਦੇ ਲਈ ਜਾ ਕੇ ਅਰਦਾਸ ਕਰਦੇ ਆ ਵੱਡੇ ਸਹਬਜ਼ਾ ਦੇ ਲਈ ਛੋਟਿਆਂ ਲਈ ਹੈ ਨਾ ਕਿੰਡਾ ਇਤਿਹਾਸ ਆਪਣਾ ਹੋਰ ਵੀ ਜਿੰਨਾਂ ਨੇ ਆਪਾਂ ਆਪਣੇ ਜਦੋਂ ਕਿਤੇ ਅਰਦਾਸ ਕਰਦੇ ਕਿੱਡੀ ਕਿੱਡੀਆਂ ਆਪਾਂ ਗੱਲਾਂ ਗੁਰਦਵਾਰਾ ਸਾਹਿਬ ਦੀ ਕਰਦੇ ਹਨ ਸ਼ਹੀਦ ਦਾ ਸਿੰਘਣੀ ਵਾਲੀ ਕਰਦੇ ਹਨ ਜਿਨ੍ਹਾਂ ਨੇ ਬੰਦ-ਬੰਦ ਕਟਵਾਲੇ ਪੁੱਠੀਆਂ ਖੱਲਾ ਲਹਾ ਲੀਆਂ ਹਨ ਬਹੁਤ ਵੱਡੀਆਂ ਵੱਡੀਆਂ ਗੱਲਾਂ ਯਾਨੀ ਜਿਵੇਂ ਤੁਸੀਂ ਕਹਿੰਦੇ ਬਈ ਜਰੂਰ ਸਾਡੇ ਪੰਜਾਬ ਦੇ ਜੀਅਾਂ ਨੂੰ ਨਾ ਪੰਜਾਬ ਦੇ ਪਰਿਵਾਰਾਂ 'ਚ ਗੱਲ ਚੱਲਣੀ ਚਾਹੀਦੀ ਐ ਨਹੀਂ ਵੀ 21 ਤੋਂ 7 ਤੱਕ ਹੀ ਚੱਲਣੀ ਚਾਹੀਦੀ ਐ 27 ਤੱਕ ਹੀ ਚੱਲਣੀ ਚਾਹੀਦੀ ਹੈ ਨਾ ਯਾਨੀ ਹਰ ਵਕਤ ਚੱਲਣੀ ਚਾਹੀਦੀ ਗੱਲ ਕਿਉਂਕਿ ਇਹ ਜਿਹ ਇਤਿਹਾਸ ਨਹੀਂ ਮਰਦਾ ਕਈ ਮੈਂ ਦੇਖਦਾ ਤੁਸੀਂ ਵੀ ਸ਼ਾਇਦ ਪਰਿਵਾਰ ਦੇਖੇ ਹੋਣੇ ਜਿਹੜੇ ਉਸ ਦਿਨ ਬੈੱਡ ਤੇ ਨਹੀਂ ਸੌਂਦੇ ਥੱਲੇ ਬਿਲਕੁਲ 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 ਕੀ ਕੀ ਇਥੇ ਰਹਿੰਦੇ ਨੇ ਕਈ ਵਾਰੀ ਮਿੱਠਾ ਨਹੀਂ ਬਣਾਉਂਦੇ ਹੂੰ ਕੋਈ ਮਿੱਠੀ ਚੀਜ਼ ਨਹੀਂ ਖਾਂਦੇ ਹੂੰ ਬਹੁਤ ਵੱਡੀਆਂ ਵੱਡੀਆਂ ਗੱਲਾਂ ਬਾਜੀ ਇਹ ਕਿਨਾਂ ਦੇ ਦਿਲ ਦਮਾਉ ਨੂੰ ਗੱਲਾਂ ਲੱਗੀਆਂ ਹੋਈਆਂ ਨੇ ਬਾਜੀ ਵੀ ਜਿਸ ਤਨ ਲੱਗੀਆਂ ਸੋਈ ਤਨ ਜਾਣੇ ਅੱਛਾ ਕਈ ਕਲਾਕਾਰ ਇਦਾਂ ਦਿਨਾਂ ਦੇ ਵਿੱਚ ਪ੍ਰੋਗਰਾਮ ਵੀ ਕਰਦੇ ਨੇ ਉਹਨਾਂ ਕੋਲ ਇਹ ਆ ਵੀ ਬਾਬਾ ਨਾਨਕ ਜੀ ਨੇ ਇਹ ਕਿਹਾ ਵੀ ਕਿਰਤੀ ਵੱਡੀ ਆ ਤੁਸੀਂ ਉਸ ਤਰੀਕ ਗੱਲ ਨੂੰ ਕਿਵੇਂ ਸਮਝਦੇ ਹੋ ਉਸ ਨੂੰ ਇਸ ਤਰ੍ਹਾਂ ਗੱਲ ਆ ਬਾਈ ਹੁਣ ਜਿਹਦੇ ਵਿਆਹ ਰਖਿਆ ਦੇਭੀ ਹੈ ਨਾ ਤੇ ਇਹਦੇ ਨਾਲ ਕੋਈ ਬਾਹਰੋਂ ਬੰਦੇ ਆਗੇ ਹੈ ਨਾ ਉਹਨਾਂ ਦਾ ਕਬ ਉਨੀ ਕੀ ਛੁੱਟੀ ਹੁੰਦੀ ਹੈ ਬੱਦੇ ਦੀ ਹੈ ਨਾ ਹੁਣ ਕਈ ਵਾਰੀ ਬੰਦੇ ਦੇਖਿਆ ਵੀ ਉਹਨੇ ਕੀ ਉਹਨਾਂ ਨੇ ਫਿਰ ਸਧਾਰਨ ਪਾਠ ਵੀ ਨਹੀਂ ਕਰਾਉਂਦੇ ਫਿਰ ਅਖੰਡ ਪਾਠ ਸਭ ਕਰਾ ਲੈਂਦੇ ਹੈ ਨਾ ਫਿਰ ਉਹਨਾਂ ਕੋਲ ਟਾਈਮ ਦੀ ਕੋਈ ਸੰਕੋਚੀ ਹੁੰਦੀ ਹੈ ਉਹ ਕਹਿੰਦੇ ਵੀ ਇੱਥੇ ਆਏ ਹੈ ਨਾ ਮਨੋਰੰਜਨ ਵੀ ਹੋ ਜਵੇ ਤੇ ਸਾਡਾ ਗੁਰੂ ਮਹਾਰਾਜ ਦੇ ਚਰਨ ਵੀ ਸਾਡੇ ਘਰੇ ਪੈ ਜਾਣ ਜਣੀ ਮਜਬੂਰੀ ਹੋ ਜਾਂਦੀ ਬੰਦੇ ਦੀ ਨਹੀਂ ਬਹੁਤ ਕਲਾਕਾਰਾਂ ਦਾ ਵਿਰੋਧ ਵੀ ਹੁੰਦਾ ਉਹਨਾਂ ਸਮਿਆਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਲਾਕਾਰਾਂ ਦਾ ਵਿਰੋਧ ਕਰਨਾ ਲੋਕਾਂ ਵੱਲੋਂ ਜਾਇਜ਼ ਆ ਜਾਂ ਫਿਰ ਨਜਾਇਜ਼ ਮੈਂ ਤਾਂ ਇਹ ਕਹਿਣਾ ਕਹਿੰਦਾ ਵੀ ਥੋੜਾ ਜਿਆਦਾ ਜਰੂਰ ਇਹਦਾ ਨਾ ਵਿਚਾਰ ਕਰ ਲੈਣੀ ਚਾਹੀਦੀ ਆ ਫਿਰ ਵੀ ਵਿਚਾਰ ਕਰ ਲੈਣੀ ਚਾਹੀਦੀ ਆ ਆ 21 ਤੋਂ 27 28 ਤੱਕ ਹੈ ਨਾ ਠੀਕ ਹੈ ਜਰੂਰ ਥੋੜਾ ਬਹੁਤਾ ਨਹੀਂ ਤਾਂ ਥੋੜਾ ਹੈ ਨਾ ਫਿਰ ਵੀ ਜੀਐਸੀ ਸਾਹਿਬਜਾ ਦੇ ਬਾਰੇ ਵੱਡੇ ਸਾਹਿਬਜਾ ਦੀ ਛੋਟਿਆਂ ਦੀ ਗੱਲ ਕਰਦੇ ਆ ਦਸਵੇਂ ਪਾਤਸ਼ਾਹ ਦੇ ਜੀਵਨ ਬਾਰੇ ਗੱਲ ਕਰਦੇ ਆ ਫਿਰ ਵੀ ਜਰੂਰ ਧਿਆਨ ਰੱਖਣਾ ਚਾਹੀਦਾ ਜਿੰਨਾ ਕੋ ਹੋ ਸਕੇ ਹੂੰ ਇਹ ਨਾ ਹੋ ਸਕੇ ਨਾ ਜਰੂਰ ਸੰਕੋਚ ਕਰੋ ਜੇ ਐਨਬੀ ਜਿਹੜੇ ਬਾਹਰ ਦੇ ਬੰਦੇ ਨੇ ਅੱਗੇ ਕਹਿ ਦਿੱਤਾ ਨਾ ਯਾਨੀ ਥੋੜਾ ਜਿਹਾ ਜਰੂਰ ਵਿਚਾਰ ਕਰਨਾ ਚਾਹੀਦਾ ਬਿਲਕੁਲ ਹਾਂਜੀ ਪਰ ਇੱਕ ਗੱਲ ਇਹ ਵੀ ਆ ਵੀ ਜਿਹੜੀ ਛੋਟੀ ਉਮਰ ਦੇ ਵਿੱਚ ਉਹ ਧਰਮ ਤੇ ਡੋਲ ਰਹੇ ਕਈ ਵਾਰੀ ਅਸੀਂ ਆ ਜਿਹੜੇ ਹੁਣ ਗੱਲ ਜੇ ਉਧਰੋਂ ਤੋੜਦੇ ਆ ਤਾਂ ਗੱਲ ਡੇਰਾਵਾਦੀ ਵੀ ਤੁਰਦੀ ਹੈ ਜੇ ਉਹ ਛੋਟੇ ਬੱਚਿਆਂ ਦੇ ਵਿੱਚ ਇੰਨਾ ਕੁ ਸਿੱਧਕ ਸੀ ਤਾਂ ਅੱਜ ਅਸੀਂ ਕਿਉਂ ਡੋਲ ਜਾਂਨੇ ਆ ਵੀ ਅੱਜ ਜੇ ਸਾਡੀ ਮੱਝ ਨਹੀਂ ਮਿਲਦੀ ਤਾਂ ਬਾਬਾ ਹੀ ਕਰੂਗਾ ਜੀ ਲੋਟ ਗੱਲ ਹੈ ਵੀ ਜਦੋਂ ਦਸਵੀਂ ਪਾਸ਼ਾ ਨੇ ਨਾ ਆਪਾਂ ਨੂੰ ਦੀਪ ਜੀ ਹਮ ਗੁਰੂ ਗ੍ਰੰਥ ਸਾਹਿਬ ਦੇ ਲੜਲਾ ਹੈ ਨਾ ਹਮ ਇਹ ਬਹੁਤ ਵੱਡੀ ਗੱਲ ਆ ਬਸ ਉਧਰ ਨੂੰ ਤੁਰ ਪੈਣਾ ਚਾਹੀਦਾ ਆਪਾਂ ਨੂੰ ਹਮ ਇਤੋਂ ਵੱਡੀ ਕੋਈ ਸ਼ਕਤੀ ਨਹੀਂ ਤੁਸੀਂ ਦੇਖੋ ਸਾਰੀ ਸਾਡਾ ਜੀਵਨ ਆ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਹੈ ਨਾ ਜੋ ਵੀ ਆਪਾਂ ਬੋਲਦੇ ਆ ਜੋ ਸੁਣਦੇ ਆ ਆਪਣੀ ਜ਼ਿੰਦਗੀ ਆਪਾਂ ਕਿਵੇਂ ਬਤੀਤ ਕਰਨੀ ਆ ਬਿਲਕੁਲ ਇਹ ਬਹੁਤ ਵੱਡੀ ਗੱਲ ਐਤੋਂ ਵੱਡੀ ਕੋਈ ਸਿੱਖਿਆ ਹੀ ਨਹੀਂ ਕਿ ਕਿਉਂਕਿ ਉਹਨਾਂ ਨੇ ਤਾਂ ਕਹੀ ਦਿੱਤਾ ਵੀ ਗੁਰੂ ਮਾਨਿਓਂ ਗ੍ਰੰਥ ਬਿਲਕੁਲ ਬਿਲਕੁਲ ਸਭ ਸਿੱਖਣ ਕੋ ਹੋਗਾ ਮਾ ਗੁਰਮਾਨੰਗ ਗ੍ਰੰਥ ਹੈ ਨਾ ਪਰ ਫਿਰ ਵੀ ਅਸੀਂ ਉਹ ਚੀਜ਼ਾਂ ਉਹਦੇ ਵਿੱਚ ਜੇ ਦੇਖੀਏ ਇੱਕ ਪਾਸੇ ਮਾਤਾ ਗੁਜਰਕੌਰ ਨੇ ਇੱਕ ਪਾਸੇ ਮਾਤਾ ਸੁੰਦਰੀ ਜੀ ਨੇ ਜਾਂ ਇੱਕ ਪਾਸੇ ਹੋਰ ਸਾਡੀਆਂ ਸਿੰਘਣੀਆਂ ਨੇ ਇੱਕ ਪਾਸੇ ਜਦੋਂ ਅੱਜ ਅਸੀਂ ਦੇਖਦੇ ਆ ਤਾਂ ਜਿਹੜੀਆਂ ਬੇਬੀਆਂ ਵਹੀਰਾਂ ਘੱਤ ਕੇ ਡੇਰਿਆਂ ਦੇ ਵਿੱਚ ਜਾਂਦੀਆਂ ਨੇ ਉਦੋਂ ਸਾਡੇ ਮਨ ਦੇ ਵਿੱਚ ਜਾਂ ਤੁਸੀਂ ਐਜ਼ ਅ ਕਲਾਕਾਰ ਤੁਹਾਡੇ ਮਨ ਦੇ ਵਿੱਚ ਕੀ ਲੱਗਦਾ ਵੀ ਅੱਜ ਜਿਹੜੇ ਫਤੇਗੜ ਸਾਹਿਬ ਜਾਂਦੇ ਨੇ ਉਹਦੇ ਵਿੱਚ ਵੀ ਉਹੀ ਲੋਕ ਸ਼ਾਮਲ ਨੇ ਉੱਥੇ ਵੀ ਉਹੀ ਲੋਕ ਪਹੁੰਚ ਰਹੇ ਨੇ ਉਹੀ ਲੋਕ ਕਿਤੇ ਨਾ ਕਿਤੇ ਡੇਰਿਆਂ ਦੇ ਵਿੱਚ ਮੈਂ ਤਾਂ ਇਹ ਬੇਨਤੀ ਕਰੂੰਗਾ ਬਾਜੀ ਉੱਥੇ ਮੇਲੇ ਵਾਂਗੂ ਨਾ ਸੰਗਤ ਜਾਵੇ ਚਲੋ ਆਪਣੀ ਤੱਕ ਬੇਨਤੀ ਆਪਾਂ ਕੋਈ ਬਾਲੇ ਫਿਲਾਸਫਰ ਨਹੀਂ ਗਿਆ ਨਾ ਬਾਹਰ ਇਤਿਹਾਸ ਨਹੀਂ ਪੜਿਆ ਬਸ ਤਾਂ ਕਹਿੰਦੇ ਮੇਲੇ ਵਾਂਗੂ ਨਾ ਜਾ ਫਿਰ ਸੰਗਤ ਹੂੰ ਉੱਥੇ ਸੰਗਤ ਬਤੌਰ ਸੰਗਤ ਜਾਵੇ ਬੰਦਾ ਹੂੰ ਨਿਮਰਤਾ ਨਿਮੇਸੋ ਗੋਰ ਹੋਵੇ ਮੈਂ ਤਨੀ ਮੀ ਨਾਨਕਾ ਗੁਰਚ ਗਈਆਂ ਤਾਂ ਜਦੋਂ ਬੰਦਾ ਵਾਜੀ ਦੀਪ ਜੀ ਨਿਮਰਤਾ ਨਾ ਜਾਊਗਾ ਨਾ ਕੁਛ ਨਾ ਕੁਛ ਜ਼ਰੂਰ ਪ੍ਰਾਪਤ ਕਰਕੇ ਆਊਗਾ ਝੋਲੀ ਭਰ ਕੇ ਆਊਗਾ ਹਮੇਸ਼ਾ ਉੱਥੋਂ ਕੁਛ ਕੁਛ ਸਿੱਖ ਕੇ ਆਊਗਾ ਤੁਸੀਂ ਦੇਖ ਲਿਓ ਸਾਡੇ ਬੱਚੇ ਵੀ ਸਿੱਖ ਕੇ ਆਉਣਗੇ ਉਹਨਾਂ ਨੂੰ satsang ਵਿੱਚੋਂ ਕੋਈ ਕਥਾਵਾਚਕ ਸੱਜਣ ਕੋਈ ਕੀਤਨੀ ਯਥਾ ਉੱਥੇ ਉਹਨਾਂ ਨੂੰ ਸਭ ਕੁਝ ਮਤਲਬ ਨਾ ਕੁਛ ਨਾ ਕੁਛ ਝੋਲੀ ਭਰ ਕੇ ਆਉਣਗੇ ਕਈ ਵਾਰੀ ਨਾ ਹੁਣ ਸ਼ਾਇਦ ਤੁਸੀਂ ਵੀ ਦੇਖਿਆ ਹੋਣਾ ਮਨ ਬੜਾ ਉਦਾਸ ਹੁੰਦਾ ਹੈ ਕਿਉਂਕਿ ਹੁਣ ਸਾਡੀ ਜਿਹੜੀ ਜਵਾਨੀ ਆ ਵਿਦੇਸ਼ਾਂ 'ਚ ਆ ਅੱਗੇ ਜਦੋਂ ਪਿੰਡਾਂ ਦੇ ਵਿੱਚ ਅਖੰਡ ਪਾਤਸ਼ਾਹ ਗੁਰਦੁਆਰਾ ਦੇ ਵਿੱਚ ਹੁੰਦੇ ਸੀਗੇ ਤੇ ਨਿੱਕੇ ਨਿੱਕੇ ਬੱਚੇ ਉੱਥੇ ਲੰਗਰ ਵਰਤਾਉਂਦੇ ਤੇ ਉਹ ਸਫਾਈ ਕਰਦੇ ਉਹ ਰਾਤ ਨੂੰ ਪਾਠੀਆਂ ਸਿੰਘਾਂ ਨੂੰ ਉਠਾਉਣਾ ਹੁੰਦਾ ਸੀ ਉਹ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਡੀ ਜਿਹੜੀ ਜਵਾਨੀ ਸੀ ਨਾ ਉਦੋਂ ਹੀ ਉਹਨੂੰ ਚੇਟਕ ਲੱਗ ਜਾਂਦੀ ਸੀ ਪਾਜੀ ਇਹ ਸਾਡਾ ਜਿਹੜਾ ਨਾ ਹੈ ਨੈਟ ਆ ਗਿਆ ਨਾ ਹਾਂ ਇਹਦਾ ਬਹੁਤ ਫਰਕ ਨੈਟ ਨਹੀਂ ਆਫਸੈਟ ਆ ਗਿਆ ਹੁਣ ਤਾਂ ਬੱਚਿਆਂ ਦਾ ਉਹ ਜਿਵੇਂ ਬਾਹਰਲੇ ਦੇਸ਼ਿਕ ਦੇ ਜਾਣੇ ਉਹਨੇ ਮੈਂ ਉੱਥੇ ਬੱਚਿਆਂ ਨੂੰ ਪੁੱਛਣਗੇ ਬੇਟਾ ਵੀ ਆ ਤੂੰ ਮੰਗਦਾ ਮਾਂ ਜਾਂ ਮੈਂ ਕਰ ਲਵਾਂ ਪਹਿਲਾਂ ਕਿਤੇ ਉਹ ਜ਼ਮਾਨਾ ਨਾ ਜਵੇ ਹਨਾ ਮੈਂ ਆ ਖਾਣਾ ਮੰਗਦਾ ਆ ਇਹ ਪੁੱਛਣਾ ਪੈਂਦਾ ਉਹਨੂੰ ਵੀ ਤੂੰ ਆ ਕੰਮ ਕਰ ਸਕਦਾ ਕਿ ਨਹੀਂ ਹਨਾ ਇਸ ਤਰ੍ਹਾਂ ਨਹੀਂ ਹੋਣਾ ਜਿਹਦੇ ਪਰ ਸਾਡੀ ਪਰੰਪਰਾ ਹੋਰ ਆ ਵਾ ਜੀ ਸਾਡੇ ਵੀ ਅੱਜ ਆਖਾਂ ਬਾਰੇ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ ਤੇ ਗੱਲ ਇਹ ਆ ਵੀ ਸਾਡੇ ਮਾਪਿਆਂ ਦੀ ਜਿਹੜੀ ਸਿੱਖਿਆ ਦਿੱਤੀ ਹੋਰ ਨਾ ਸਾਨੂੰ ਉਹ ਸਾਡੇ ਨਾਲ ਨਾਲ ਜੀਵਨ 'ਚ ਬੜਾ ਸੁਧਾਰ ਲਿਆਉਂਦੀ ਆ ਸਾਨੂੰ ਤਰੱਕੀਆਂ ਤੇ ਲੈ ਕੇ ਜਾਂਦੀ ਆ ਸਾਡੇ ਸੱਸੀ ਬਲੰਦੀਆਂ ਤੇ ਜਾਂਦੀ ਆ ਕਿਉਂਕਿ ਕਈ ਵਾਰੀ ਇਹ ਵੀ ਹੁੰਦਾ ਵੀ ਅਸੀਂ ਫਤੇਗੜ ਸਾਹਿਬ ਦੀ ਧਰਤੀ ਨੂੰ ਜਾਂ ਉਸ ਗੁਰਦੁਆਰਾ ਸਾਹਿਬ ਨੂੰ ਕੱਲੀ ਇਮਾਰਤ ਨਾ ਸਮਝ ਲਈਏ ਉਹ ਇੱਕ ਸਿੱਖੀ ਦੀ ਨੀਂਹ ਆ ਬਿਲਕੁਲ ਬਿਲਕੁਲ ਉਹ ਨੀਂਹਾਂ ਦੇ ਵਿੱਚ ਨੇ ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਅਸੀਂ ਜਿਵੇਂ ਕਹਿੰਦੇ ਵੀ ਗਏ ਹਨਾ ਮੇਲੇ ਵਾਂਗੂ ਮੇਲਾ ਵੇਖ ਕੇ ਆ ਗਏ ਉਹ ਤੁਹਾਡੇ ਲਈ ਗੱਲ ਵੀ ਉਹ ਮੇਲਾ ਨਹੀਂ ਹੈਗਾ ਉਹ ਤਾਂ ਬਹੁਤ ਕੁਝ ਹੈ ਉੱਥੇ ਤਾਂ ਸੀਸਪੇਟਾ ਹੋ ਜਾਂਦੀ ਹੈ ਉੱਥੇ ਹਨਾ ਜੀ ਐ ਭਾਈ ਜੇਤਾ ਜੀ ਉਹਨਾਂ ਦਾ ਸਿਸ ਲੈ ਕੇ ਅਨੰਦਪੁਰ ਸਭ ਤੋਂ ਐ ਕੀਰਤਪੁਰ ਸਾਹਿਬ ਦੇ ਰਸਤੇ ਪਹੁੰਚਦਾ ਹਨ ਠੀਕ ਹੈ ਜੀ ਜੋ ਦਾ ਚੱਲ ਕੇ ਦਿੱਲੀ ਤੋਂ ਜੋ ਦਾ ਚੱਲ ਕੇ ਦਿੱਲੀ ਤੋਂ ਕਹਿੰਦੇ ਅਨੰਦਪੁਰ ਦੇ ਵਿੱਚ ਆਇਆ ਗੁਰੂ ਤੇਗ ਬਹਾਦਰ ਦਾ ਪਾਈ ਜੱਤਾ ਸੀਸ ਲਿਆਇਆ ਗੁਰੂ ਤੇਗ ਬਹਾਦਰ ਦਾ ਪਾਈ ਜੱਤਾ ਸੀਸ ਲਿਆਇਆ ਬਹੁਤ ਤੁਹਾਡਾ ਧੰਨਵਾਦ ਲੱਖੀਛਾ ਬੁੰਜਾਰਾ ਜੀ ਕਿੱਡੀਆਂ ਕੁਰਬਾਨੀਆਂ ਬਾਜੀ ਟੂਡਰਮਾਲ ਦੀਆਂ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਨੇ ਚਲੋ ਆਪਾਂ ਨਾ ਦਿਲ ਦੀਆਂ ਗੱਲਾਂ ਕਰ ਲਈਏ ਭਾਵੇਂ ਆਪਾਂ ਇਹ ਜੇ ਵਾਰੀ ਜਾਣਕਾਰੀ ਨਹੀਂ ਸੀ ਰੱਖਦੇ ਮੈਂ ਕਹਿੰਸੀ ਵੀ ਮੇਰੀ ਹਾਜ਼ਰੀ ਲੱਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਮੇਰੀ ਹਾਜ਼ਰੀ ਲਵਾਈਆ ਹੈ ਨਾ ਦੂਜੇ ਕਿਥਾਂ ਤੇ ਮਾਮਾ ਧੀਆ ਨਾ ਹਾਜ਼ਰੀ ਲੱਗਦੀ ਆ ਨਾ ਤੇ ਚੰਗੇ ਕੀ ਇਹ ਚ ਚਲੋ ਗੱਲਬਾਤ ਵੀ ਹੋ ਗਈ ਬਾਕੀ ਕੋਈ ਨਹੀਂ ਅੱਗੇ ਪਿੱਛੇ ਗੱਲ ਹੋ ਜਾਈ ਨਹੀਂ ਸਕਤੋਂ ਮਾਫੀ ਵੀ ਮੰਗ ਲਾਂਗੇ ਨਾ ਆ ਕੋਈ ਨਹੀਂ ਨਹੀਂ ਧੰਨਵਾਦ ਜੀ ਤੁਹਾਡਾ ਓਕੇ ਸ਼ੁਕਰੀਆ ਸੱਸ